ਆਪਾਂ ਇਹ ਦਰਸਾ ਰਹੇ ਹਾਂ ਵੀ ਬੇਸਿਕਲੀ ਇਹ ਜੂੜੇ ਵਾਲਾ ਬੱਚਾ ਇੱਕ ਕ੍ਰਿਮੀਨਲ ਹੈ ਔਰ ਸਾਡੀ ਕਮਿਊਨਿਟੀ ਤੇ ਟੈਗ ਲਾ ਲਾਇਆ ਜਾ ਰਿਹਾ ਵੀ ਇਹ ਕ੍ਰਿਮੀਨਲਸ ਨੇ। ਟ੍ਰਾਇਲ ਚਲਾ ਰਹੀ ਹੈ ਜੂਰੀ, ਉੱਥੋਂ ਦੀ ਜੂਰੀ ਟ੍ਰਾਇਲ ਚੱਲੀ ਜਾਂਦਾ, ਉਹਦੇ ਬੇਹੁਦਾ ਜਿਹੇ ਸਵਾਲ, ਅਸੀਂ ਜੀ ਉਹਨੂੰ ਅੱਠ ਸਵਾਲ ਪੁੱਛ ਰਹੇ ਟ੍ਰੈਫਿਕ ਰੂਲਸ ਵਿੱਚੋਂ ਚਾਰ ਕੋ ਦਸ ਤੇ ਚਾਰ ਨਹੀਂ ਦੱਸੇ। ਉਹ ਯਾਰ ਉਹ ਡੀਪ ਸ਼ੌਕ 'ਚ ਏ, ਉਹਨੂੰ ਸਟ੍ਰੈਸ ਹੈ, ਉਹ ਟਰੋਮਾ 'ਚ ਹੈ। ਅੱਜ ਮੈਨੂੰ ਬਾਈ ਜੀ ਸਟ੍ਰੈਸ ਹੋ ਜੂ, ਮੈਨੂੰ ਪਤਾ ਹੋਵੇ ਮੈਨੂੰ ਇੰਨੇ ਸਾਲ ਲੱਗੇ ਨੇ ਟੰਗਣ, ਜੂਰੀ ਕੋਲ ਕੇਸ ਭੇਜਤਾ, ਤਾਂ ਕੀ ਯਾਰ ਬੰਦਾ ਮੌਕੇ ਤੇ ਰਿਪਲਾਈ ਕਰ ਸਕੇਗਾ? ਨਾ ਤਾਂ ਹਰਜਿੰਦਰ ਸਿੰਘ ਦੀ ਇੰਟੈਂਸ਼ਨ ਉਹਨਾਂ ਨੂੰ ਮਾਰਨ ਦੀ ਸੀ, ਨਾ ਉਹਨਾਂ ਦੇ ਨਾਲ ਕੋਈ ਸਾਡਾ ਮਕਸਦ ਮੋਟਿਵ ਸੀ, ਨਾ ਕੋਈ ਸਾਡੀ ਓਲਡ ਰੰਜਿਸ਼ ਗਰਜ ਸੀ।
ਪਹਿਲਾਂ ਤਾਂ ਉਹ ਨੈਗੇਟਿਵਿਟੀ 'ਚ ਉਹ ਫਟਾਫਟ ਉਹ ਜਿਹੜੀ ਇੱਕ ਵੀਡੀਓ ਹੱਥ ਲੱਗ ਗਈ, ਉਹ ਚਲਾਤੀ, ਔਰ ਮੈਂ ਥੱਲੇ ਕੀ ਦੇਖ ਰਿਹਾ ਸੀ ਕਿ ਯਾਰ ਤਿੰਨ ਬੰਦੇ ਵੀ ਮਰ ਗਏ ਤੇ ਬੰਦੇ ਨੂੰ ਫਰਕ ਨਹੀਂ ਪਿਆ। ਕੀ ਯਾਰ ਅਮਰੀਕਾ, ਕੈਨੇਡਾ 'ਚ ਜਾਂ ਯੂਰਪ 'ਚ ਇਸ ਤੋਂ ਪਹਿਲਾਂ ਤੁਸੀਂ ਐਕਸੀਡੈਂਟ ਨਹੀਂ ਹੋਏ? ਔਰ ਜਿੱਥੋਂ ਤੱਕ ਮੈਨੂੰ ਪਤਾ ਹੈ, ਮਾਂਗਟ ਸਾਹਿਬ ਇੱਥੇ ਹਾਜ਼ਰ ਨੇ, ਜਿੱਥੇ ਤੱਕ ਮੈਨੂੰ ਪਤਾ ਭਾਜੀ, ਜਦੋਂ ਉੱਥੇ ਐਕਸੀਡੈਂਟ ਸ਼ੁਕਲਾ ਸਾਹਿਬ ਹੁੰਦਾ ਹੈ, ਉੱਥੇ ਇਹ ਨਹੀਂ ਹੈਗਾ ਯਾਰ ਇੱਕ ਦੋ ਬੰਦੇ ਮਰਦੇ ਨੇ, ਤੀਹ ਤੀਹ ਚਾਲੀ ਚਾਲੀ ਗੱਡੀਆਂ ਇਕੱਠੀਆਂ ਜਿਹੜੀਆਂ ਨੇ ਉਹ ਵੱਜਦੀਆਂ ਨੇ। ਐਟਲੀਸਟ ਯਾਰ ਉਹਨੂੰ ਇੱਕ ਸਾਫਾ ਤਾਂ ਪ੍ਰਦਾਨ ਕਰ ਦੇ।
ਪਟਕਾ ਹੀ ਦੇ ਦਿਓ ਇੱਕ।
ਮੁਸਲਮਾਨ ਨੇ, ਸਾਡੇ ਮੁਸਲਮਾਨ ਨੇ ਮਰਨ ਤੋਂ ਪਹਿਲਾਂ ਜੇ ਕਿਸੇ ਨੂੰ ਫਾਂਸੀ ਵੀ ਹੁੰਦੀ ਹੈ, ਕਹਿੰਦੇ ਉਹਨੂੰ ਅਖੀਰਲੀ ਉਹਦੀ ਜੇ ਉਹ ਵੀ ਵਿਸ਼ ਹੁੰਦੀ ਹੈ ਭਾਜੀ, ਉਹ ਕਿਸੇ ਵੀ ਕੇਸ 'ਚ ਮਿਲਦੀ ਹੈ ਨਾ। ਕੀ ਇਹ ਕਸਾਬ ਤੋਂ ਵੀ ਮਾੜਾ ਸੀ ਯਾਰ? ਕਸਾਬ ਨੂੰ ਤੁਸੀਂ ਜਿਹੜੀ ਹਾਲਾਤ ਦੇ ਵਿੱਚ ਜਿਵੇਂ ਬੰਨਿਆ, ਇਹਨੂੰ ਬੇੜੀਆਂ ਪਾਈਆਂ ਨੇ, ਕਿ ਕਸਾਬ ਤੋਂ ਵੀ ਇਹ ਮਾੜਾ ਸੀ?
ਉਹ ਰਾਈਟ ਨਾਓ ਬੰਦੇ ਦੀ ਸਿਚੁਏਸ਼ਨ ਕੀ ਸੀ ਉਹ ਨਹੀਂ ਮੈਨੂੰ ਪਤਾ, ਪਰ ਜਦ ਉਹਨੇ ਯੂ ਟਰਨ ਮਾਰਿਆ, ਠੀਕ ਆ, ਉਹਦੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਗਲਤੀ ਆ ਕਿ ਉਹ ਨਹੀਂ ਰਾਈਟ ਵੇ ਨਹੀਂ ਸੀਗਾ ਉਹ। ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਿਗਰੇ ਵਾਲਾ ਨਾ ਹੁੰਦਾ ਜਿਹੜਾ ਜਿਗਰੇ ਵਾਲਾ, ਉਹੀ ਚਲਾ ਸਕਦਾ, ਨੋਰਮਲ ਬੰਦਾ ਟਰੱਕ ਨਹੀਂ ਚਲਾ ਸਕਦਾ ਕਿ ਕੋਈ ਮੂੰਹ ਚੱਕਿਆ ਕੋਈ ਟਰੱਕ ਤੇ ਬਹਿ ਗਿਆ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਵੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਅਮਰੀਕਾ ਦੇ ਵਿੱਚ ਹੋਏ ਟਰੱਕ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਗਰ ਪੰਜਾਬ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਨਾਲ ਸੰਬੰਧਿਤ ਇਸ ਨੌਜਵਾਨ ਦਾ ਜ਼ਿਕਰ ਕਰਿਆ ਜਾਵੇ ਤਾਂ ਸੋਸ਼ਲ ਮੀਡੀਆ ਤੇ ਵੱਡੀ ਜਿਹੜੀ ਹੈ ਇਸ ਨੂੰ ਸਿੰਪਥੀ ਹੈ, ਕਿਉਂਕਿ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ। ਪਰ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਦੇ ਕਾਨੂੰਨ ਨੇ, ਕੀ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਹੋ ਸਕਦੀਆਂ, ਇਸ ਤੇ ਗੱਲਬਾਤ ਕਰਾਂਗੇ। ਅ, ਮੇਰੇ ਨਾਲ ਐਲੀ ਮਾਂਗਟ ਵੀ ਮੌਜੂਦ ਨੇ, ਸਿੰਗਰ ਨੇ, ਅਮਰੀਕਾ ਜਾਂਦੇ ਆਉਂਦੇ ਰਹਿੰਦੇ ਨੇ, ਇਹਨਾਂ ਦਾ ਅ, ਪ੍ਰਤੀਕਿਰਿਆ ਲੈਣ ਦੀ ਕੋਸ਼ਿਸ਼ ਕਰਾਂਗਾ, ਪਰ ਟੈਕਨੀਕਲ ਗੱਲਾਂ ਘੁੰਮਣ ਸਾਹਿਬ ਮੇਰੇ ਨਾਲ ਨੇ, ਘੁੰਮਣ ਬ੍ਰਦਰਸ ਨੇ ਐਡਵੋਕੇਟ। ਘੁੰਮਣ ਸਾਹਿਬ, ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ।
ਘੁੰਮਣ ਸਾਹਿਬ, ਹਿੰਦੁਸਤਾਨ ਤੇ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ ਹੈ? ਪਹਿਲਾਂ ਤਾਂ ਹਰਜਿੰਦਰ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਜਿਸ ਤਰ੍ਹਾਂ ਦਾ ਟਰੱਕ ਹਾਦਸਾ ਹੋਇਆ, ਉਸ ਤੋਂ ਬਾਅਦ ਇੱਕ ਲੰਬੀ ਲਿਸਟ ਹੈ ਜਿਹੜੀ ਸਜ਼ਾਵਾਂ ਦੀ, ਕਹਿੰਦੇ ਪੰਤਾਲੀ ਸਾਲ ਲਈ ਅੰਦਰ ਜਾ ਸਕਦਾ ਉਹ ਅਠਾਈ ਸਾਲ ਦਾ ਨੌਜਵਾਨ। ਭਾਰਤ ਦਾ ਤੇ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੂੰ
ਹੁਣ ਸਟਾਰਟਿੰਗ ਸ਼ੁਕਲਾ ਸਾਹਿਬ ਅੱਜ ਇਸ ਗੱਲ ਤੋਂ ਕਰੂੰਗੇ ਕਿ ਯਾਰ ਰੀਅਲੀ it's very unfortunate. ਪਹਿਲਾਂ ਜੋ ਵੀ ਹਾਦਸਾ ਹੋਇਆ, ਚਲੋ ਵੈਰੀ ਅਨਫੋਰਚੂਨੇਟ ਹੈ ਕਿਉਂਕਿ ਤਿੰਨ ਜਾਨ ਇਹਦੇ ਚ ਜਾਨਾਂ ਗਈਆਂ ਨੇ, ਪਰ ਕਿਤੇ ਨਾ ਕਿਤੇ ਸਾਡੇ ਲਈ ਵੈਰੀ ਅਨਫੋਰਚੂਨੇਟ ਇਸ ਕਰਕੇ ਹੈ ਕਿਉਂਕਿ ਪੰਜਾਬ ਦਾ ਬੱਚਾ ਹਰਜਿੰਦਰ, ਅਠਾਈ ਸਾਲ ਦਾ ਸਾਡਾ ਬੱਚਾ ਵਿੱਚ ਇਨਵੋਲਵ ਹੋਇਆ।
ਦੋ ਕੁ ਮਿੰਟ ਚ ਕਰਦਾ, ਦੋ ਮਿੰਟ ਚ ਕਰਦਾ।
ਸੋ ਜੇਕਰ ਅਸੀਂ ਸ਼ਾਰਟ ਜਿਹੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਹਰਜਿੰਦਰ ਕਿਉਂ ਬਾਹਰ ਗਿਆ? ਕਿਉਂਕਿ ਫੇਲੀਅਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦਾ ਸੀ, ਅਸੀਂ ਬੱਚਿਆਂ ਨੂੰ ਓਪਰਚੁਨਿਟੀਜ਼ ਨਹੀਂ ਦੇ ਸਕੇ। ਕੋਈ ਬਹੁਤਾ ਲੰਮਾ ਨਹੀਂ, ਫੇਲੀਅਰ ਇੱਥੇ ਸਿਸਟਮ ਹੋਇਆ ਤਾਂ ਹੀ ਅਸੀਂ ਬੱਚੇ ਬਾਹਰ ਭੇਜੇ। ਜੇ ਬਾਹਰ ਗਏ ਤਾਂ ਫਿਰ ਗੱਲ ਇਹ ਵੀ ਬਾਹਰ ਜਾ ਕੇ ਫਿਰ ਸਾਡੇ ਬੱਚੇ ਧੱਕੇ ਖਾਣ ਵਾਲੀ ਗੱਲ ਹੈ, ਤੇ ਇਹ ਵੀ ਇੰਸੀਡੈਂਸ ਉਹਨਾਂ ਧੱਕਿਆਂ ਦਾ ਇੱਕ ਵਿੱਚੋਂ ਘਟਨਾ ਹੈ ਜਿਹਦੇ 'ਚ ਹਰਜਿੰਦਰ ਸ਼ਿਕਾਰ ਹੋਇਆ। ਹੁਣ ਤੁਸੀਂ ਸਵਾਲ ਅੱਜ ਪੁੱਛਿਆ, ਜਿਵੇਂ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਯਾਰ ਵੀ ਜਦੋਂ ਅਸੀਂ ਟਰੱਕ ਪਿੱਛੋਂ ਕੋਈ ਚੀਜ਼ ਹਿੱਟ ਕੀਤੀ ਏ ਤਾਂ ਪਹਿਲਾਂ ਇੱਕ ਚੀਜ਼ ਨਿਕਲੀ ਕਿ ਯਾਰ ਬੱਚੇ ਨੂੰ ਫਰਕ ਨਹੀਂ ਪਿਆ। ਕੀ ਹਰਜਿੰਦਰ ਮੌਕੇ ਤੇ ਰੋਣ ਲੱਗ ਪੈਂਦਾ? ਗੱਲ ਤਾਂ ਪਿੱਛੇ ਉਹਦੇ ਟਰੱਕ ਪਿੱਛੇ ਆ ਕੇ ਕੋਈ ਹਿੱਟ ਕੀਤਾ। ਚਲੋ, ਰੀਅਲੀ it's very unfortunate. ਹੁਣ ਬ੍ਰਦਰ ਇਹਨੂੰ ਕੰਟੀਨਿਊ ਕਰਨਗੇ। ਚਾਰ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ ਜਦੋਂ natural principle of justice international ਦੀ ਗੱਲ ਕਰ ਰਿਹਾ, ਇਕੱਲੇ ਇੰਡੀਆ ਦੀ, ਸਭ ਤੋਂ ਪਹਿਲਾਂ ਇੰਟੈਂਸ਼ਨ, ਮਨਸ਼ਾ, ਮੋਟਿਵ, ਮਕਸਦ ਕੀ ਸੀ ਹਰਜਿੰਦਰ ਦਾ, ਕੀ ਉਹਨਾਂ ਦੇ ਨਾਲ ਕੋਈ ਓਲਡ ਗਰਜ ਸੀ, ਤੇ ਚੌਥਾ ਉਹਦਾ ਮੈਂਸ ਰੀਆ।
ਜੀ।
ਸਰ, ਚਾਰੇ ਚੀਜ਼ਾਂ ਹੀ, ਨਾ ਤਾਂ ਹਰਜਿੰਦਰ ਸਿੰਘ ਦੀ ਇੰਟੈਂਸ਼ਨ ਉਹਨਾਂ ਨੂੰ ਮਾਰਨ ਦੀ ਸੀ, ਨਾ ਉਹਨਾਂ ਦੇ ਨਾਲ ਕੋਈ ਸਾਡਾ ਮਕਸਦ ਮੋਟਿਵ ਸੀ, ਨਾ ਕੋਈ ਸਾਡੀ ਓਲਡ ਰੰਜਿਸ਼ ਗਰਜ ਸੀ। ਜੇਕਰ ਨਹੀਂ ਸੀ ਤਾਂ ਮੈਂ ਸਵਾਲ ਅੱਜ ਇਹ ਪੈਦਾ ਖੜਾ ਕਰੂੰਗਾ ਕਿ ਕੀ ਯਾਰ ਫਿਰ ਜੇਕਰ jury trial American legal system 'ਚ ਇਨੀਸ਼ੀਏਟ ਕੀਤਾ ਹੈ ਤਾਂ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਇਹ ਜਿਊਰੀ ਟ੍ਰਾਇਲਸ ਇੰਡੀਆ 'ਚ ਵੀ ਚੱਲਦੇ ਸੀ, ਕਿਉਂ ਬੰਦ ਕੀਤੇ ਨੇ? ਉੱਨੀ ਸੌ ਉਣੰਜਾ ਸਭ ਤੋਂ ਨਾਨਾਵਤੀ ਕੇਸ, ਸਭ ਤੋਂ ਐਂਡ ਵਾਲਾ ਕੇਸ ਸੀ ਜਿਊਰੀਜ਼ ਦਾ। ਪਹਿਲਾਂ ਅੱਗੋਂ ਬ੍ਰਦਰ ਕੰਟੀਨਿਊ ਕਰ ਦੇਣਗੇ, ਇੱਕ ਮਿੰਟ 'ਚ ਕਨਕਲੂਡ ਕਰਾਂਗੇ। ਇਹ ਕੌਣ ਨੇ ਜਿਊਰੀ ਟ੍ਰਾਇਲਸ ਜਿਹੜੇ ਚਲਾਉਂਦੇ ਨੇ? ਇਹ ਉਹ ਲੋਕ ਨੇ ਜਿਹੜੇ ਸਾਡੇ ਸਿਵਲੀਅਨਸ ਨੇ ਤੇ ਜਿਹੜੇ ਕੁਛ ਕੁ ਲੋਕ ਰੈਂਡਮ ਚੂਜ਼ ਕੀਤੇ ਜਾਂਦੇ ਨੇ।
ਜੀ।
ਬੰਦ ਕਿਉਂ ਕੀਤੇ ਨੇ? ਸਵਾਲ ਇਹ ਬੜਾ ਵੱਡਾ। ਬੰਦ ਇਸ ਕਰਕੇ ਕੀਤਾ ਕਿਉਂਕਿ ਲੀਗਲ ਐਕਸਪਰਟਾਈਜ਼ ਨਹੀਂ। ਜੇ ਲੀਗਲ ਐਕਸਪਰਟਾਈਜ਼ ਨਹੀਂ ਤਾਂ ਅਨਫੇਅਰ ਜਜਮੈਂਟਸ ਆਰਡਰਸ ਪਾਸ ਕਰਦੇ ਨੇ, ਤਾਂ ਕਰਕੇ ਇੰਡੀਆ 'ਚ ਬੰਦ ਕੀਤੇ ਨੇ। ਜੇਕਰ ਅਮਰੀਕਨ ਲੀਗਲ ਸਿਸਟਮ 'ਚ ਚੱਲ ਰਿਹਾ ਤਾਂ ਇਹ ਕਨਸਟੀਟਿਊਸ਼ਨਲ ਚਲਾ ਸਕਦੇ ਨੇ। ਪਰ ਮੈਂ ਗੱਲ ਕਰਦਾ ਕਿ ਸਾਡੇ ਬੱਚੇ ਦਾ ਇੰਸਟੈਡ ਆਫ ਇੱਕ ਲੀਨੀਐਂਟ ਵਿਊ ਲਿਆ ਜਾਂਦਾ, ਇਸ ਕੇਸ ਨੂੰ ਬੈਂਚ ਕੋਲ ਭੇਜਿਆ ਜਾਂਦਾ, ਜੁਡੀਸ਼ੀਅਲ ਆਫੀਸਰਸ ਜਿਹੜੇ ਐਕਚੁਅਲ ਲੀਗਲ ਬ੍ਰੇਨ ਜਿਹੜੇ ਰੱਖਦੇ ਨੇ, ਉਹਦੇ ਨਾਲੋਂ ਉਹਨਾਂ ਨੇ ਜਿਊਰੀ ਨੂੰ ਪ੍ਰੈਫਰੈਂਸ ਦਿੱਤੀ, ਕਿਉਂਕਿ ਜਿਊਰੀ ਵਾਲਿਆਂ ਨੇ, ਜਿਹੜੇ ਮੈਂਬਰਸ ਜਿਊਰੀਜ਼ ਨੇ, ਉਹਨਾਂ ਨੇ ਪਹਿਲਾਂ ਦੇਖਣਾ ਕਿ ਲੀਗਲ ਪ੍ਰੋਸੀਡਿੰਗਸ ਬਣਦੀਆਂ ਨੇ, ਨਹੀਂ ਬਣਦੀਆਂ, ਸਬਸੀਕੁਐਂਟਲੀ ਆਈਦਰ ਇਹਨੂੰ ਗਿਲਟ ਕਰਨਾ ਹੈ ਜਾਂ ਇਹਨੂੰ ਵਿਚਾਰੇ ਨੂੰ ਇਨੋਸੈਂਟ ਡਿਕਲੇਅਰ ਕਰਨਾ ਹੈ। ਇਹ ਜਿਊਰੀਜ਼ ਨੇ ਕਰਨਾ ਹੈ। ਟੈਨਿਓਰ ਵਗੈਰਾ ਕੀ ਸੈਟਲ ਕਰਨੀ ਹੈ, ਕੀ ਰਿਗਰਸ ਕਰਨੀ ਹੈ, ਸਿੰਪਲ ਕਰਨੀ ਹੈ, ਉਹ ਫਿਰ ਜੁਡੀਸ਼ੀਅਲ ਆਫੀਸਰਸ ਕੋਲ ਹੈ।
ਅੱਛਾ, ਮੈਂ ਤੁਹਾਡੇ ਤੋਂ ਇੱਕ ਗੱਲ ਜਾਣਨੀ ਚਾਹੁੰਦਾ ਘੁੰਮਣ ਸਾਹਿਬ, ਪੰਤਾਲੀ ਸਾਲ ਸਜ਼ਾ ਦਾ ਜ਼ਿਕਰ ਹੋ ਰਿਹਾ ਹੈ, ਇਸ ਨੂੰ ਕਿਵੇਂ ਦੇਖ ਰਹੇ ਹੋ? ਪੰਤਾਲੀ ਸਾਲ ਕਾਨੂੰਨ ਕੀ ਕਹਿੰਦਾ? ਅਗਰ ਅਮਰੀਕਾ ਦੇ ਅਗਰ ਕਾਨੂੰਨ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਤਾਲੀ ਸਾਲ ਦੀ ਸਜ਼ਾ ਕੀ ਵਾਜਬ ਹੈ? ਕਿ ਐਕਸੀਡੈਂਟ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀਆਂ ਸਜ਼ਾਵਾਂ ਅਮਰੀਕਾ ਦੇ ਵਿੱਚ ਹੋ ਹੋ ਚੁੱਕੀਆਂ?
ਦੇਖੋ, ਮੈਂ ਸਭ ਤੋਂ ਪਹਿਲਾਂ ਇੱਥੋਂ ਤੁਹਾਨੂੰ ਦੱਸੂਗਾ ਕਿ ਇੱਕ ਤਾਂ ਆਪਣੇ ਮੀਡੀਆ ਦੇ ਵਿੱਚ ਅਸੀਂ ਨਾ ਕਾਹਲੇ ਬੜੇ ਹਾਂ।
ਜੀ
ਪਹਿਲਾਂ ਤਾਂ ਉਹ ਨੈਗੇਟਿਵਿਟੀ 'ਚ ਉਹ ਫਟਾਫਟ ਉਹ ਜਿਹੜੀ ਇੱਕ ਵੀਡੀਓ ਹੱਥ ਲੱਗ ਗਈ, ਉਹ ਚਲਾਤੀ, ਔਰ ਮੈਂ ਥੱਲੇ ਕੀ ਦੇਖ ਰਿਹਾ ਸੀ ਕਿ ਯਾਰ ਤਿੰਨ ਬੰਦੇ ਵੀ ਮਰ ਗਏ ਤੇ ਬੰਦੇ ਨੂੰ ਫਰਕ ਨਹੀਂ ਪਿਆ।
ਹੂੰ
ਇੱਕ ਐਕਸੀਡੈਂਟ ਦੀ ਡੈਫੀਨੇਸ਼ਨ ਦੱਸੋ ਮੈਨੂੰ ਕੀ ਹੈ?
It's an ਐਕਸੀਡੈਂਟ ਨਾ, ਕੁਦਰਤੀ ਹੋ।
ਦੁਰਘਟਨਾ। it's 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 ਹਾਂ, ਯੈਸ। ਹੁਣ ਬ੍ਰਦਰ is right ਕਿ ਚਾਰ ਚੀਜ਼ਾਂ, ਜਿਵੇਂ ਚਾਹ ਬਣਾਉਂਦੇ ਆ, ਉਹ 'ਚ ਚਾਹ ਪੱਤੀ, ਪਾਣੀ, ਚੀਨੀ, ਦੁੱਧ, ਮਿਸ਼ਰਣ ਆ। ਕਿਸੇ ਵੀ ਕ੍ਰਾਈਮ ਦੇ ਵਿੱਚ ਭਾਜੀ ਚਾਰ ਚੀਜ਼ਾਂ ਮਿਸਿੰਗ ਨੇ।
ਮੈਂ ਅਗਰ ਮੈਂ ਪੰਜਾਬੀ ਤੋਂ ਨਾਲ ਇਨਕਲੂਡ ਕਰ ਦਵਾਂ ਕਿ ਵਜ੍ਹਾ ਰੰਜਿਸ਼ ਕੀ ਹੈ, ਵਜ੍ਹਾ ਰੰਜਿਸ਼।
ਵਜ੍ਹਾ ਬਿਲਕੁਲ ਬਿਲਕੁਲ ਜੀ। ਹੁਣ ਮੈਂ ਦੱਸੂਗਾ ਇਹ ਕਿ ਹੁਣ ਹਜੇ ਟ੍ਰਾਇਲ ਹਜੇ ਜਿਊਰੀ ਕੋਲ ਗਿਆ ਯਾਰ। ਔਰ ਜਿਊਰੀ ਕੀ ਹੈ, ਮੈਂ ਤੁਹਾਨੂੰ ਸਰਲ ਭਾਸ਼ਾ ਸਮਝਾਉਣਾ। ਰੈਂਡਮ ਕੀ ਹੈ ਕਿ ਇੱਕ ਅਕਾਊਂਟੈਂਟ, ਕੋਈ ਕੋਈ ਟੀਚਰ, ਕੋਈ ਪ੍ਰੋਫੈਸਰ, ਕੋਈ ਸੀਏ, ਕੋਈ ਜਰਨਲਿਸਟ, ਕੋਈ ਕੋਈ ਆਰਟਿਸਟ, ਇੱਕ ਜਿਊਰੀ ਬਣਾ ਦਿੱਤੀ ਜਾਂਦੀ ਹੈ।
ਕੋਈ ਜਰਨਲਿਸਟ
ਦਸ ਮੈਂਬਰੀ ਹੈ, ਗਿਆਰਾਂ ਮੈਂਬਰੀ ਹੈ, ਅੱਠ ਮੈਂਬਰੀ ਹੈ। ਹੁਣ ਇਸ ਜਿਊਰੀ ਦੇਖੋ, ਲੀਗਲ ਬ੍ਰੇਨ ਦੇ ਬੰਦੇ ਹੈ ਨਹੀਂ, ਜਜ਼ਬਾਤੀ ਹੋਣਗੇ, ਇਮੋਸ਼ਨਲ। ਦੇਖੋ, ਮੈਂ ਦੱਸਦਾ, ਸਾਨੂੰ ਵਕੀਲਾਂ ਤੋਂ ਬਾਅਦ ਪਹਿਲਾਂ ਅਸੀਂ ਪੜ੍ਹਦੇ ਹਾਂ, ਫਿਰ ਸਾਨੂੰ ਜੱਜ ਬਣਾਇਆ ਜਾਂਦਾ ਜੇ ਕੋਈ ਅਸੀਂ ਸਿਲੈਕਟ ਹੋਈਏ, ਫਿਰ ਜੱਜਿਸ ਤੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ। ਉਹ ਕਿਉਂ ਹੁੰਦਾ ਹੈ? ਕਿਉਂਕਿ level of stages, maturity, ਉਹ ਫੈਸਲੇ ਜਿਹੜੇ ਨੇ ਉਹ ਲੈ ਪਾਉਣਗੇ।
stages
ਜਿਹੜਾ ਇਮੋਸ਼ਨਲ ਬੰਦਾ ਹੈ, ਕਿਉਂਕਿ ਇਹ ਕਿਉਂ ਮਾਮਲਾ ਗਿਆ? ਇਹ ਮਾਮਲਾ ਗਿਆ ਪਬਲਿਕ ਇੰਟਰਸਟ ਲਿਟੀਗੇਸ਼ਨ, ਜਿਵੇਂ ਆਪਣੇ ਇੰਡੀਆ 'ਚ ਜਾਂਦੀ ਹੈ ਨਾ, ਬਹੁਤਾ ਪਬਲਿਕ ਦਾ ਇੰਟਰਸਟ ਇਨਵੋਲਵ ਸੀ। ਮੈਂ ਇੱਕ ਸਵਾਲ ਪੁੱਛੂੰਗਾ ਤੁਹਾਡੇ ਚੈਨਲ ਰਾਹੀਂ ਕਿ ਕੀ ਯਾਰ ਅਮਰੀਕਾ, ਕੈਨੇਡਾ 'ਚ ਜਾਂ ਯੂਰਪ 'ਚ ਇਸ ਤੋਂ ਪਹਿਲਾਂ ਤੁਸੀਂ ਐਕਸੀਡੈਂਟ ਨਹੀਂ ਹੋਏ? ਔਰ ਜਿੱਥੋਂ ਤੱਕ ਮੈਨੂੰ ਪਤਾ ਹੈ, ਮਾਂਗਟ ਸਾਹਿਬ ਇੱਥੇ ਹਾਜ਼ਰ ਨੇ, ਜਿੱਥੇ ਤੱਕ ਮੈਨੂੰ ਪਤਾ ਭਾਜੀ, ਜਦੋਂ ਉੱਥੇ ਐਕਸੀਡੈਂਟ ਸ਼ੁਕਲਾ ਸਾਹਿਬ ਹੁੰਦਾ ਹੈ, ਉੱਥੇ ਇਹ ਨਹੀਂ ਹੈਗਾ ਯਾਰ ਇੱਕ ਦੋ ਬੰਦੇ ਮਰਦੇ ਨੇ, ਤੀਹ ਤੀਹ ਚਾਲੀ ਚਾਲੀ ਗੱਡੀਆਂ ਇਕੱਠੀਆਂ ਜਿਹੜੀਆਂ ਨੇ ਉਹ ਵੱਜਦੀਆਂ ਨੇ ਤੇ ਬੰਦੇ ਵੀ ਮਰਦੇ ਨੇ। ਪਰ ਸਾਡੇ ਇਸ ਕੇਸ ਦੇ ਵਿੱਚ ਇੱਕ ਪੰਜਾਬੀ ਭਰਾ ਨੂੰ ਤੁਸੀਂ ਬਿਨਾਂ ਪੱਗ ਤੋਂ, ਔਰ ਸਰ ਇੱਕ ਇੱਕ ਦੇਖੋ, ਮੈਂ ਇੱਕ ਚੀਜ਼ ਦਾ ਫੇਲਿਅਰ ਕਵਾਂਗਾ ਕਿ ਐਲੀ ਸਾਡਾ ਭਰਾ ਬੈਠਾ, ਚਲੋ ਇਹ ਕੈਨੇਡਾ ਦੇ ਵਿੱਚ ਉੱਥੋਂ ਦਾ ਇਹ ਸਿਟੀਜ਼ਨ ਨੇ, ਪਤਾ ਨਹੀਂ ਸਾਡੇ ਪੰਜਾਬੀਆਂ ਦੀ ਬਹੁਤੀ ਚੀਜ਼ ਇਹ ਵਧੀਆ ਦੱਸੇਗਾ ਕਿ ਸਾਡਾ ਫੇਲਿਅਰ ਰਿਹਾ ਕਿ ਅਸੀਂ ਹੁਣ ਤੱਕ ਆਪਣੀ ਪ੍ਰਤੀਨਿਧਤਾ, ਹੁਣ ਤੱਕ ਅਸੀਂ ਆਪਣੇ ਸੰਸਕਾਰ, ਧਰਮ, ਦੇਖੋ ਉੱਥੇ ਐਟਲੀਸਟ ਯਾਰ ਉਹਨੂੰ ਇੱਕ ਸਾਫਾ ਤਾਂ ਪ੍ਰਦਾਨ ਕਰ ਦਿਓ।
ਪਟਕਾ ਹੀ ਦੇ ਦਿਓ ਇੱਕ।
ਮੁਸਲਮਾਨ ਨੇ, ਸਾਡੇ ਮੁਸਲਮਾਨ ਨੇ, ਮਰਨ ਤੋਂ ਪਹਿਲਾਂ ਜੇ ਕਿਸੇ ਨੂੰ ਫਾਂਸੀ ਵੀ ਹੁੰਦੀ ਏ, ਕਹਿੰਦੇ ਉਹਨੂੰ ਅਖੀਰਲੀ ਉਹਦੀ ਜੇ ਉਹ ਵੀ ਵਿਸ਼ ਹੁੰਦੀ ਏ ਭਾਜੀ, ਉਹ ਕਿਸੇ ਵੀ ਕੇਸ 'ਚ ਮਿਲਦੀ ਏ ਨਾ, ਧਰਮ ਦਾ ਸਤ।
ਇਹ ਤਾਂ ਕਸਾਬ ਤੋਂ ਵੀ
ਔਰ ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਸਾਡੇ ਇੱਕ ਐਗਜ਼ਾਮਪਲ ਹੋਈ ਹੈ ਕਸਾਬ ਦੀ। ਕਸਾਬ ਨੇ ਸ਼ਰੇਆਮ ਆ ਕੇ ਗੋਲੀਆਂ ਮਾਰੀਆਂ।
ਬਿਲਕੁਲ।
ਕੀ ਇਹ ਕਸਾਬ ਤੋਂ ਵੀ ਮਾੜਾ ਸੀ ਯਾਰ? ਕਸਾਬ ਨੂੰ ਤੁਸੀਂ ਜਿਹੜੀ ਹਾਲਾਤ ਦੇ ਵਿੱਚ ਜਿਵੇਂ ਬੰਨਿਆ, ਇਹਨੂੰ ਬੇੜੀਆਂ ਪਾਈਆਂ ਨੇ, ਕਿ ਕਸਾਬ ਤੋਂ ਵੀ ਇਹ ਮਾੜਾ ਸੀ?
ਮੈਂ ਤੁਹਾਡੇ ਚੈਨਲ ਨਾਲ ਇੱਕ ਚੀਜ਼ ਪੁੱਛੂੰਗਾ ਕਿ ਕੀ ਬਾਹਰਲੇ ਕੰਟਰੀਆਂ 'ਚ ਇਹ ਐਕਸੈਪਸ਼ਨਲ ਕੇਸ ਹੈ? ਇੱਕ ਮੋੜ ਯਾਰ ਗਲਤ ਲੈ ਗਿਆ, ਦੁਰਘਟਨਾ ਦੁਰਘਟਨਾ ਕੀ ਹੁੰਦੀ ਹੈ?
ਯੂ ਟਰਨ।
ਇੱਕ ਪਾਰਟੀ ਨੇ ਗਲਤੀ ਕੀਤੀ ਤੇ ਐਕਸੀਡੈਂਟ ਹੋਇਆ। ਜੇ ਉਹ ਘਟਨਾ ਭਾਜੀ ਹੋਈ ਏ ਤਾਂ ਤੁਸੀਂ ਜਿਹੜੇ ਹਾਲਤ 'ਚ ਅੱਜ ਇਹਨੂੰ ਇਸ ਕੇਸ ਨੂੰ ਲੈ ਕੇ, ਮੈਂ ਇੱਕ ਚੀਜ਼ ਕਹੂੰਗਾ ਕਿ ਜਿਊਰੀ ਤਾਂ ਤੈਅ ਬਾਅਦ 'ਚ ਕਰੇਗੀ, ਤੁਹਾਡਾ ਹੇਟਰਡ ਐਟੀਟਿਊਡ।
ਇਹ ਪਹਿਲੀ ਵਾਰੀ ਹੋਈ
ਔਰ ਕੱਲ ਉਸ ਬੱਚੇ ਨੂੰ ਕੋਈ ਸਵਾਲ ਪੁੱਛਿਆ ਗਿਆ, ਤੁਸੀਂ ਸ਼ਾਇਦ ਦੇਖਿਆ ਹੋਣਾ, ਮੈਂ ਕਿਸੇ ਚੈਨਲ 'ਚ ਦੇਖਿਆ, is a totally confused, ਉਹਨੂੰ ਉਹਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ।
ਜਿਸ ਜਿਸ ਨਾਲ ਘੁੰਮਣ ਸਾਹਿਬ ਐਡਾ ਵੱਡਾ ਹਾਦਸਾ ਹੋ ਜਵੇ, ਮੈਨੂੰ ਲੱਗਦਾ ਨਹੀਂ ਉਹ ਬੰਦਾ ਨਾਰਮਲ ਸਥਿਤੀ 'ਚ ਰਹਿੰਦਾ ਹੁੰਦਾ।
ਦੇਖੋ ਮੈਂ ਬਿਲਕੁਲ, ਅੱਛਾ ਫਿਰ ਇੱਕ ਚੀਜ਼ ਹੋਰ, ਤੁਸੀਂ ਜਿਊਰੀ ਦੇ ਵਿੱਚ ਸਾਡੇ ਇੱਥੇ ਕੀ ਹੈ, ਪਹਿਲਾਂ ਪਰਚਾ ਹੁੰਦਾ ਹੈ, ਫਿਰ ਤਫਤੀਸ਼ ਹੁੰਦੀ ਹੈ, ਨੱਬੇ ਦਿਨ ਦਾ ਮੰਗਟ ਸਾਹਿਬ ਟਾਈਮ ਹੁੰਦਾ ਹੈ, ਫਿਰ ਚਲਾਨ ਪੇਸ਼ ਹੁੰਦਾ ਹੈ, ਫਿਰ ਚਾਰਜੇਸ ਲੱਗਦੇ ਨੇ, ਸਟੈਪ ਬਾਏ ਸਟੈਪ ਹੁੰਦਾ ਹੈ।
ਬਿਲਕੁਲ।
At the very first instance jury ਅੱਗੇ ਪੇਸ਼, ਔਰ ਜਿਊਰੀ ਤੋਂ ਬਾਅਦ ਇਹਨੇ ਕਹਿੰਦੇ ਜੋ ਵੀ ਫੈਸਲਾ ਜਿਊਰੀ ਦਾ ਆਏਗਾ, ਚੌਦਾਂ ਦਿਨ ਦੇ ਵਿੱਚ ਵਿੱਚ ਫੈਡਰਲ ਕੋਰਟ ਹੈ, ਜਿਵੇਂ ਸਟੇਟ ਸਿਸਟਮ ਹੈ, ਫੈਡਰਲ ਕੋਰਟ ਆਫ ਉੱਥੇ ਅਮਰੀਕਾ ਜਿੱਥੇ ਜਾਣਾ ਹੈ, ਸੋ ਉੱਥੇ ਅਸੀਂ ਅਪੀਲ ਦਾ ਰਾਈਟ ਸਾਡੇ ਕੋਲ ਰਹੇਗਾ। ਮੈਂ ਇੱਕ ਥੋੜੇ ਚੈਨਲ ਰਾਹੀਂ, ਬਾਕੀ ਮੰਗਟ ਸਾਹਿਬ ਗੱਲ ਕਰਨਗੇ, ਜਾਂਦਾ ਜਾਂਦਾ ਇੱਕ ਪੁਆਇੰਟ ਮੈਂ ਰੱਖਣਾ ਚਾਹੁੰਦਾ। ਸਾਡੇ ਮੈਂਬਰ ਪਾਰਲੀਮੈਂਟ ਤੇਰਾਂ ਪੰਜਾਬ ਦੇ ਨੇ ਯਾਰ, ਸੀਐਮ ਸਾਹਿਬ, ਐਮਐਲਏ, ਵਿਧਾਨ ਸਭਾ, ਬਾਕੀ ਦੀਆਂ ਰਾਜਨੀਤਿਕ ਪਾਰਟੀਆਂ। ਮੈਂ ਕਹੂੰਗਾ ਮੈਂ ਕਹੂੰਗਾ ਕਿ ਮਿਨਿਸਟਰੀ ਆਫ ਫੋਰਨ ਅਫੇਅਰ ਦਾ ਕੰਮ ਕੀ ਹੈ?
ਫੋਰਨ ਮਿਨਿਸਟਰੀ ਹੈ।
ਐਸ ਜੈਸ਼ੰਕਰ ਸਾਡੇ ਜਿਹੜੇ ਮਿਨਿਸਟਰ ਨੇ, ਉਹਨਾਂ ਦੀ ਫੰਕਸ਼ਨਿੰਗ ਕੀ ਹੈ ਯਾਰ? ਉਹਨਾਂ ਦੀ ਫੰਕਸ਼ਨਿੰਗ ਕੀ ਹੈ ਕਿ ਜੇ ਕੋਈ ਵੀ ਦੋਨਾਂ ਕੰਟਰੀਆਂ ਦੇ ਵਿੱਚ ਕੋਈ ਵੀ ਮਾਮਲਾ ਇੰਟਰਨੈਸ਼ਨਲ ਲੈਵਲ ਤੇ ਕਨਫਲਿਕਟ ਆ ਗਏ ਜਾਂ ਕਿਸੇ ਦਾ ਨਿੱਜੀ ਤੌਰ ਤੇ
ਕਨਫਲਿਕਟ।
ਨਾਗਰਿਕ।
ਕਿਸੇ ਨਾਗਰਿਕ ਦਾ ਹੋ ਗਿਆ। ਹੁਣ ਮੈਂ ਇਹ ਕਹੂੰਗਾ ਕਿ ਨੋ ਡਾਊਟ ਅੱਜ ਸਾਡੇ ਅਮਰੀਕਾ ਨਾਲ ਰਿਲੇਸ਼ਨਸ ਵਧੀਆ ਨਹੀਂ ਹੈਗੇ ਯਾਰ, ਟਰੰਪ ਨੇ ਜੋ ਟੈਰਿਫ ਲਾਤੇ ਨੇ ਸਾਨੂੰ ਵੀ ਪਤਾ ਹੈ, ਪਰ ਯਾਰ ਮਿਨਿਸਟਰੀ ਆਫ ਫੋਰਨ ਅਫੇਅਰ ਜੇ ਸਾਡੇ ਉਹ ਕੌਣ ਕਦੋਂ ਗੱਲ ਕਰਨਗੇ? ਜੇ ਪੰਜਾਬ ਦੇ ਮੈਂਬਰ ਪਾਰਲੀਮੈਂਟ, ਜੇ ਅਸੀਂ ਇਕੱਠੇ ਹੋ ਕੇ ਗੱਲ ਕਰਾਂਗੇ, ਐਟਲੀਸਟ ਇੱਕ representation strong Prime Minister of India ਨੂੰ ਮਿਲੇ। ਮੈਂ ਇੱਥੇ ਕਹੂੰਗਾ ਕਿ ਸਿਰਸਾ ਸਾਹਿਬ ਵੀ ਨੇ, ਸਾਡੇ ਹੋਰ ਮੰਤਰੀ ਵੀ ਨੇ, ਐਟਲੀਸਟ ਭਾਜੀ ਜਦੋਂ ਤੱਕ ਸਾਡੇ ਵੱਲੋਂ ਮਿਨਿਸਟਰੀ ਆਫ ਫੋਰਨ ਅਫੇਅਰ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਇਹ ਚਲੇ ਜੇ ਕਿ ਯਾਰ ਇਹ ਕੋਈ ਬੰਦੇ ਨੂੰ ਕ੍ਰਿਮੀਨਲ ਦੀ ਤਰ੍ਹਾਂ ਟਰੀਟ ਨਾ ਕਰੋ, ਇਹ ਕੋਈ ਐਂਟੀਸੀਡੈਂਟ ਨਹੀਂ ਸੀ ਇਹਦਾ, ਇਹਨੂੰ ਲੀਨੀਐਂਟ ਵਿਊ ਜਿਹੜਾ ਉਹ ਕਾਈਂਡਲੀ ਇਹਦਾ ਅਪਰੋਚ ਕੀਤਾ ਜਾਵੇ।
ਅੱਛਾ, ਮੈਂ ਅਲੀ ਮੰਗਟ ਮੇਰੇ ਨਾਲ ਨੇ ਤੁਹਾਡੇ, ਫਿਰ ਮੈਂ ਜਾਂਦਾ ਵਿਊ ਪੁਆਇੰਟ ਲਊਂਗਾ।
ਨਹੀਂ ਨਹੀਂ ਕੋਈ
ਮੰਗਟ ਸਾਹਿਬ, ਤੁਸੀਂ ਬਾਹਰ ਵਿਚਰਦੇ ਰਹਿੰਦੇ ਹੋ। ਇਸ ਵੇਲੇ ਟਰੱਕਿੰਗ ਅਗਰ ਇੰਡਸਟਰੀ ਦਾ ਜ਼ਿਕਰ ਕਰਾਂ ਤਾਂ ਕਹਿੰਦੇ ਟਰੱਕਿੰਗ ਇੰਡਸਟਰੀ ਜਿਹੜੀ ਹੈ ਉਹ ਬਹੁਤ ਦਹਿਸ਼ਤ ਦੇ ਵਿੱਚ ਹੈ, ਕਿਉਂਕਿ ਖਾਸ ਤੌਰ ਤੇ ਕਹਿੰਦੇ ਇੱਕ ਫਿਰਕੇ ਨੂੰ ਟਾਰਗੇਟ ਕਰ ਰਹੇ ਆ। ਉੱਥੇ ਦੀ ਜਿਹੜੀ ਪੁਲਿਸ ਆ ਉਹ ਰੋਕ ਰੋਕ ਕੇ ਚੈੱਕ ਕਰ ਰਹੀ ਆ ਕਿ ਇਹ ਪੱਗ ਵਾਲਾ ਹੈ, ਇੱਕ ਤਾਂ ਤੁਹਾਡੇ ਕੋਲ ਪੀ ਆਰ ਦਿਖਾਓ ਤਾਂ ਰੂਲਸ ਦੱਸੋ। ਇਸ ਤਰ੍ਹਾਂ ਦੀਆਂ ਪਤਾ ਲੱਗਿਆ ਘਟਨਾਵਾਂ?
ਦੇਖੋ ਬਈ, ਮੈਂ ਜੇ ਜੇ ਗੱਲ ਮੈਨੂੰ ਪੁੱਛਦੇ ਹੋ ਨਾ, ਮੇਰਾ ਇਹਨੂੰ ਦੇਖਣ ਦਾ ਨਜ਼ਰੀਆ ਹੋਰ ਆ, ਕਿਉਂਕਿ ਅਸੀਂ ਉੱਥੇ ਰਹਿੰਦੇ ਹਾਂ।
ਹੂੰ ਕੀ ਨਜ਼ਰੀਆ ਤੁਹਾਡਾ?
ਪਹਿਲਾਂ ਤਾਂ ਮੈਂ ਪਰਸਨਲੀ ਨਹੀਂ, ਉੱਦਾਂ ਜੋ ਨੋਰਮਲ ਗੱਲ ਆ ਉਹ ਕਰ ਦਿੰਦਾ ਕਿ ਉੱਥੇ ਜਿਹੜੀ ਟਰੱਕਿੰਗ ਆ ਨਾ, it's a very responsible job first of all.
ਹੂੰ ਹੂੰ ਹੂੰ
ਤੁਹਾਨੂੰ ਟਰੱਕ ਦਾ ਲਾਇਸੈਂਸ ਇੱਦਾਂ ਤੁਰਿਆ ਫਿਰਦਿਆਂ ਨੂੰ ਨਹੀਂ ਮਿਲਦਾ।
ਹੂੰ
ਓਕੇ, ਜੇ ਤੁਹਾਨੂੰ ਮਿਲ ਗਿਆ, that means you are Applicable to drive the truck on the road. ਤੁਸੀਂ ਚਲਾ ਸਕਦੇ ਹੋ ਜੇ ਤੁਹਾਨੂੰ ਲਾਇਸੈਂਸ ਮਿਲ ਗਿਆ। ਨਹੀਂ, ਬਹੁਤ ਦੁਨੀਆ ਫੇਲ ਹੁੰਦੀ ਆ ਉੱਥੇ, ਕਿਉਂਕਿ ਬੜੇ ਕੁਐਸਚਨਸ ਨੇ, ਬਹੁਤ ਬਹੁਤ ਔਖਾ ਟਰੱਕ ਦਾ ਲਾਇਸੈਂਸ ਮਿਲਦਾ, ਇੰਨਾ ਈਜ਼ੀ ਨਹੀਂ ਹੈਗਾ। ਜੇ ਤੁਹਾਨੂੰ ਮਿਲ ਗਿਆ ਤਾਂ that means you know how to drive. Okay, and ਜਦੋਂ ਤੁਸੀਂ ਟਰੱਕ ਤੇ ਹੋ, ਉਹਨਾਂ ਦੇ ਬਹੁਤ ਸਟ੍ਰਿਕਟ ਰੂਲਸ ਐਂਡ ਰੈਗੂਲੇਸ਼ਨਸ ਨੇ ਕਿ ਤੁਸੀਂ ਇੱਧਰ ਨਹੀਂ ਚਲਾ ਸਕਦੇ, ਉੱਧਰ ਨਹੀਂ ਚਲਾ ਸਕਦੇ, ਇੰਨੇ ਘੰਟੇ ਤੁਹਾਨੂੰ ਸਲੀਪ ਚਾਹੀਦੀ ਆ, ਇੰਨੇ ਘੰਟੇ ਤੁਹਾਨੂੰ ਉਹ ਚਾਹੀਦਾ, ਇੰਨੇ ਘੰਟੇ ਤੁਸੀਂ ਅੱਠ ਘੰਟੇ ਸਟਾਪ ਪਾ ਕੇ ਤੁਸੀਂ ਦੁਬਾਰੇ ਚਲਾ ਸਕਦੇ ਹੋ। ਐਂਡ ਜਦੋਂ ਮੈਂ ਜਿਹੜਾ ਵੀਡੀਓ ਦੀ ਤੁਸੀਂ ਗੱਲ ਕਰਦੇ ਹੋ, ਉਹ ਜਦੋਂ ਯੂ ਟਰਨ ਮਾਰਿਆ, ਉਹ ਮੈਂ ਦੱਸ ਦਿੰਦਾ, ਕਈ ਵਾਰੀ ਜਦੋਂ ਮੈਂ ਟਰੱਕ ਚਲਾਉਂਦਾ ਸੀ ਨਾ, ਸਾਨੂੰ ਕਈ ਵਾਰੀ ਇਹੋ ਜਿਹੀਆਂ ਥਾਵਾਂ ਤੇ ਲੋਡ ਲੈ ਕੇ ਜਾਣੇ ਪੈਂਦੇ ਸੀਗੇ ਜਿਹਦੇ ਬਾਰੇ ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਕਦੇ ਗਏ ਨਹੀਂ ਸੀ ਹੁੰਦੇ ਉੱਥੇ। ਉਹ ਜਦ ਅਸੀਂ ਮੈਪਸ ਵਗੈਰਾ ਦੇਖਦੇ ਹਾਂ, ਸਾਨੂੰ ਕਈ ਵਾਰੀ ਪਤਾ ਲੱਗਦਾ ਯਾਰ ਉਹ ਤਾਂ ਪਿੱਛੇ ਰਹਿ ਗਿਆ ਜਾਂ ਕੁਛ ਵੀ ਆ। ਬੰਦਾ ਉਦੋਂ ਐਫਰਟਸ ਕਰਦਾ ਕਿ ਮੈਂ ਲੋਡ ਲਾਵਾਂ, ਕਿਉਂਕਿ ਡਿਸਪੈਚ ਕਾਲ ਕਰੀ ਜਾਂਦੇ, ਤੁਹਾਡਾ ਲੋਡ ਲੇਟ ਹੋ ਗਿਆ, ਦਿਸ ਦੈਟ, ਇੱਕ ਸਟ੍ਰੈਸ ਹੁੰਦੀ ਬੰਦੇ ਤੇ। ਹੁਣ ਉਹ ਉਹ ਰਾਈਟ ਨਾਓ ਬੰਦੇ ਦੀ ਸਿਚੁਏਸ਼ਨ ਕੀ ਸੀ ਉਹ ਨਹੀਂ ਮੈਨੂੰ ਪਤਾ, ਪਰ ਜਦ ਉਹਨੇ ਯੂ ਟਰਨ ਮਾਰਿਆ, ਠੀਕ ਆ, ਉਹਦੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਗਲਤੀ ਆ ਕਿ ਉਹ ਉਹ ਨਹੀਂ ਰਾਈਟ ਵੇ ਨਹੀਂ ਸੀਗਾ ਉਹ। ਓਕੇ, ਚਲੋ ਤੂੰ ਗਲਤੀ ਹੋ ਗਈ, ਬਟ ਯਾਰ ਜਿਹੜੇ ਬੰਦੇ ਵਿੱਚ ਆ ਕੇ ਵੱਜੇ, ਉਹਨਾਂ ਨੇ ਤਾਂ ਯੂ ਟਰਨ ਮਾਰਿਆ ਨਹੀਂ। ਆਪਾਂ ਰੋਡ ਤੇ ਜਾਂਦੇ ਆ ਯਾਰ, ਆਪਣੀ ਆਈਜ਼ ਖੁੱਲੀਆਂ ਹੁੰਦੀਆਂ, ਆਪਾਂ ਨੂੰ ਦੂਰ ਤੱਕ ਦਿਖਦਾ ਹੁੰਦਾ ਕੀ ਹੋ ਰਿਹਾ। ਕਿ ਜੇ ਚਲੋ ਉਹ ਵੀ ਅਨਫੋਰਚੂਨੇਟ ਆ, ਉਹਨਾਂ ਤੋਂ ਵੱਜ ਗਿਆ, ਚਲੋ ਕਿਹੜੀ ਸਿਚੁਏਸ਼ਨ 'ਚ ਸੀਗੇ ਬੰਦੇ, ਹਾਂ, ਓਕੇ, ਚਲੋ ਚ- ਤੇਜ਼ ਵੀ ਨਹੀਂ ਸੀਗੇ, ਕੁਛ ਵੀ ਸੀਗੇ, ਆਪਾਂ ਉਹਨਾਂ ਦੀ ਗਲਤੀ ਕੱਢ ਨਹੀਂ ਸਕਦੇ ਉਹਦੇ 'ਚ, ਕਿਉਂਕਿ ਉਹ ਆਪਣੇ ਰੋਡ ਤੇ ਸਿੱਧਾ ਆ ਰਹੇ ਸੀ।
ਤੇਜ਼ ਹੋ ਸਕਦਾ। ਹੂੰ
ਚਲੋ ਵੱਜ ਗਏ, ਉਹ ਵੀ ਕਿਸੇ ਦੇ ਮਾਂ ਪਿਓ ਸੀ, ਉਹ ਵੀ ਕਿਸੇ ਦੇ ਭਰਾ ਭੈਣ ਸੀਗੇ, ਉਹ ਵੀ ਅਨਫੋਰਚੂਨੇਟ ਆ ਕਿ ਉਹਨਾਂ ਦੀ ਡੈਥ ਹੋ ਗਈ। ਬਟ ਜੇ ਆਪਾਂ ਹੁਣ ਆਲ ਓਵਰ ਇਹ ਸਿਚੁਏਸ਼ਨ ਦੇਖ ਲਈਏ ਲੈ ਕੇ, ਜਿਵੇਂ ਭਾਜੀ ਉਹਨਾਂ ਨੇ ਕਿਹਾ ਕਿ ਆਪਣਾ ਕੋਈ ਉਹਨਾਂ ਨਾਲ ਪਰਸਨਲ ਸੀਗਾ ਜਾਂ ਕੋਈ ਆਪਾਂ ਨੂੰ ਖ- ਖਾਰ ਖੂਰ ਸੀ ਉਹਨਾਂ ਤੇ, ਉਹ ਉਦਾਂ ਦਾ ਕੁਝ ਨਹੀਂ ਸੀਗਾ। He just made a U turn, he did a mistake, death ਹੋ ਗਈ, ਠੀਕ ਆ, that's unfortunate too, but forty-five years for that is very wrong according to me.
ਕਿੰਨਾ ਮੁਸ਼ਕਿਲ ਕਰਨਾ, ਤੁਸੀਂ ਟਰੱਕ ਦਾ ਜ਼ਿਕਰ ਕਰਿਆ ਕਿ ਜਦੋਂ ਮੈਂ ਟਰੱਕ ਚਲਾਉਂਦਾ ਸੀ, ਕਿੰਨੀ ਮੁਸ਼ਕਿਲ ਲਾਈਫ ਹੈ ਅ- ਅਮਰੀਕਾ 'ਚ?
It's very hard, it's very hard, bro. Trucking is not a easy job. ਇਹ ਕੋਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਿਗਰੇ ਵਾਲਾ ਨਾ ਹੁੰਦਾ, ਜਿਹੜਾ ਜਿਗਰੇ ਵਾਲਾ ਉਹੀ ਚਲਾ ਸਕਦਾ। ਨਾਰਮਲ ਬੰਦਾ ਟਰੱਕ ਨਹੀਂ ਚਲਾ ਸਕਦਾ ਕਿ ਕੋਈ ਕਿ ਮੂੰਹ ਚੱਕਿਆ ਕੋਈ ਟਰੱਕ ਤੇ ਬਹਿ ਗਿਆ ਬਾਹਰ।
ਜਹਾਜ਼ਾਂ ਨਾਲੋਂ ਔਖੀ ਡਰਾਈਵਰੀ ਟਰੱਕਾਂ ਦੀ।
ਚਲੋ ਇਹ ਤਾਂ ਗਾਣੇ ਆ, ਬਟ ਰੀਅਲੀ ਵੈਨ ਉੱਥੇ ਸਨੋ ਪੈਂਦੀ ਆ, ਆਈਸਿੰਗ ਹੁੰਦੀ ਆ, it's very responsible job trucking. ਕੋਈ ਇਦਾਂ ਨਹੀਂ ਹੈ ਇਹ ਮੂੰਹ ਚੱਕਿਆ ਕੋਈ ਵੀ ਚਲਾ ਸਕਦਾ। ਵੈਰੀ ਰਿਸਪੌਂਸੀਬਲ ਜੌਬ ਹੈ ਕਿ ਤੁਹਾਨੂੰ ਰਿਸਪੌਂਸੀਬਲੀ ਕਰਨਾ ਪੈਂਦਾ। ਹਾਂ, ਆਪਣੇ ਬੰਦਿਆਂ ਨੇ, ਪੰਜਾਬੀਆਂ ਨੇ ਪਹਿਲਾਂ ਗਲਤੀਆਂ ਕਰੀਆਂ, ਇੰਸ਼ੋਰੈਂਸਾਂ ਨੇ ਬੜਾ ਉਹ ਸਟ੍ਰਿਕਟ ਕੀਤਾ ਹੋਇਆ ਸੀ ਉੱਥੇ।
ਗਲਤੀਆਂ ਕਰ ਜਾਂਦੇ ਆ ਵੈਸੇ।
ਹਾਂ, ਹੋ ਜਾਂਦੀਆਂ ਬਈ, ਹੋ ਜਾਂਦੀਆਂ। ਆਪਾਂ ਇੱਥੋਂ ਗਏ ਹੁੰਨੇ ਆ ਆਪਣਾ ਰਹਿਣ ਦਾ ਹਾਂ, ਅੱਜ you can say that.
ਈਜ਼ੀ ਸਿਸਟਮ ਚ ਨੂੰ ਲੰਘ ਕੇ ਗਏ ਆ।
ਹੁਣ ਜਿਹੜੇ ਉੱਥੇ ਬੋਰਨ ਆ, ਜਿਹੜੇ ਉੱਥੋਂ ਅਸਲ 'ਚ ਜਵਾਕ ਟਰੱਕਰ ਬਣਦੇ ਆ, ਉਹ ਉਹ ਆਪਾਂ ਤੋਂ ਬਹੁਤ ਡਿਫਰੈਂਟ ਆ, ਲਿਟਰਲੀ ਉਹ ਬਹੁਤ ਡਿਫਰੈਂਟ ਆ ਸਾਡੇ ਤੋਂ। ਆਪਾਂ ਫੋਨਾਂ ਤੇ ਗੱਲਾਂ ਮਾਰਦੇ ਆ, ਉਹ ਜੇ ਕਰਦੇ ਆ ਉਹ ਰੇਡੀਓ ਤੇ ਗੱਲ ਕਰਦੇ ਆ, ਆਪਣੇ ਕੰਨਾਂ ਨੂੰ ਹੈੱਡਫੋਨ ਲਾਏ ਹੁੰਦੇ ਆ, ਆਪਾਂ ਵੀਡੀਓ ਬਣਾਉਂਦੇ ਆ, ਡਰਾਈਵ ਕਰਦੇ ਆ। ਆਪਾਂ ਬੰਦੇ ਆਪਣੇ ਗਲਤੀਆਂ ਕਰਦੇ ਆ ਕਿਉਂਕਿ ਉਹ ਈਜ਼ੀ ਲੈ ਜਾਂਦੇ ਆ, ਬਟ ਉਹ ਬਹੁਤ ਹਾਰਡ ਜੌਬ ਆ, ਬਹੁਤ ਰਿਸਪੌਂਸੀਬਲ ਜੌਬ ਆ। ਚਲੋ ਵੀਰ ਤੋਂ ਗਲਤੀ ਹੋ ਗਈ, ਹਾਂ, ਉਹਨੂੰ ਸਿਰ ਢੱਕਣ ਨੂੰ ਐਟਲੀਸਟ ਕੁਛ ਦੇ ਦਿੰਦੇ ਹੋ। ਮੈਨੂੰ ਵੀ ਨਹੀਂ ਉਹ ਚੰਗਾ ਲੱਗਿਆ ਇਨ ਪਰਸਨ, ਪਰ ਉੱਥੇ ਅਲਾਊਡ ਨਹੀਂ ਹੈਗਾ।
ਅੱਛਾ, ਇੱਕ ਲਾਸਟ ਸਵਾਲ ਹੈ, ਮੈਂ ਫਿਰ ਟੈਕਨੀਕਲ ਪੁਆਇੰਟ ਲੈਣਾ ਹੈ। ਅ, ਕਾਨੂੰਨ ਕਿੰਨੇ ਸਖਤ ਨੇ ਬਾਹਰ ਦੇ ਆਪ?
ਹੈਗੇ ਹੈਗੇ ਬਹੁਤ ਸਖਤ ਆ, ਬਟ ਜਿਊਰੀ ਜਿਵੇਂ ਉਹਨਾਂ ਨੇ ਸਾਈਨ ਕੀਤੀ ਆ, ਉਹ ਜਿਊਰੀ ਇੱਦਾਂ ਹੁੰਦੀ ਆ, ਉਹ ਕੋਈ ਉਹ ਨਹੀਂ ਹੁੰਦੇ ਕਿ ਉਹਨਾਂ ਨੂੰ ਟੈਕਨੈਲਿਟੀਜ਼ ਪਤਾ ਹੁੰਦੀਆਂ ਨੇ ਜਾਂ ਉਹ ਕੋਰਟ ਦੇ ਲਾਇਰਸ ਹੁੰਦੇ ਆ ਜਾਂ ਉਹਨਾਂ ਨੇ ਸਟੱਡੀ ਕੀਤੀ ਹੁੰਦੀ ਆ।
ਹੂੰ
ਉਹ ਜਿੱਦਾਂ ਹੁਣ ਮੈਂ ਵਿਹਲਾ, ਮੈਂ ਉੱਥੇ ਫੋਰਮ ਭਰ ਦੇਣਾ ਕਿ you need me as a jury, ਮੈਨੂੰ ਕਾਲ ਕਰ ਲਿਓ ਜਦ ਮਰਜ਼ੀ।
ਹੂੰ ਹੂੰ
ਕੋਈ ਵੀ ਤੁਹਾਡਾ ਕੈਮਰਾਮੈਨ ਬਾਈ ਵੀ ਜਿਊਰੀ ਦਾ ਫੋਰਮ ਭਰ ਸਕਦਾ ਕਿ ਮੈਂ ਜਿੱਦਣ ਤੁਸੀਂ ਮੈਨੂੰ ਜਿਊਰੀ ਚਾਹੋਗੇ, ਤੁਸੀਂ ਮੈਨੂੰ ਸੱਤ, no, anybody can be a jury member.
ਹੂੰ ਕੋਈ ਵੀ ਆ ਸਕਦਾ। ਹੂੰ
ਹੁਣ ਉਹਦੇ 'ਚ ਇਹ ਆ ਕਿ ਜੇ ਦਸ ਜਿਊਰੀ ਮੈਂਬਰ ਨੇ, ਉਹਨਾਂ 'ਚੋਂ ਇੱਕ ਵੀ ਫਸ ਗਿਆ ਕਿ ਨਹੀਂ ਯਾਰ, this is wrong, ਆਪਾਂ ਇੰਨਾ ਨਹੀਂ ਦੇਣਾ, ਸੋ ਚੀਜ਼ਾਂ ਚੇਂਜ ਹੋ ਸਕਦੀਆਂ ਨੇ।
ਹੂੰ ਹੂੰ
ਬਟ ਜੇ ਦਸ ਦੇ ਦਸ ਇੱਕ ਪਲੇਟਫਾਰਮ 'ਤੇ ਆ ਗਏ ਕਿ ਹਾਂ, ਇਹਨੂੰ ਇੰਨੀ ਸੈਂਟੈਂਸ ਹੋਣੀ ਚਾਹੀਦੀ ਆ, ਫਿਰ ਨੋਬਡੀ can do nothing.
ਠੀਕ ਹੈ। ਅ, ਘੁੰਮਣ ਸਾਹਿਬ, ਟੈਕਨੀਕਲ ਗੱਲ ਮੈਂ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ। ਕਹਿੰਦੇ ਹੇਟ ਵੀ ਹੋ ਰਹੀ ਹੈ ਟਰੱਕਿੰਗ ਇੰਡਸਟਰੀਜ਼ ਦੇ ਨਾਲ, ਮੁਸ਼ਕਲ ਆਉਣੀਆਂ ਸ਼ੁਰੂ ਹੋ ਗਈਆਂ। ਹੁਣ ਜਿਹੜੇ ਪੰਜਾਬੀ ਲੋਕ ਨੇ, ਟਰੱਕ ਡਰਾਈਵਰਸ ਨੇ ਉੱਥੇ, ਉਹ ਕਹਿੰਦੇ ਅਸੀਂ ਰੋਡ ਪਰ ਚੜ੍ਹਨ ਤੋਂ ਡਰਦੇ ਨੇ, ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਨੇ।
ਦੇਖੋ, ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਸ਼ੁਕਲਾ ਸਾਹਿਬ, ਇੱਕ ਪੁਆਇੰਟ ਰਹਿ ਗਿਆ ਸੀ ਵੀ ਪਹਿਲਾਂ ਆਪਾਂ ਇਹ ਦੇਖੀਏ ਵੀ ਹਰਜਿੰਦਰ ਕਿੱਥੋਂ ਦਾ ਰਹਿਣ ਵਾਲਾ ਸੀ।
ਹੂੰ
ਇੱਕ ਸਵਾਲ ਹੈ, ਕੀ ਹਰਜਿੰਦਰ ਪੰਜਾਬ ਦਾ ਰਹਿਣ ਵਾਲਾ ਸੀ, ਕਿਤੇ ਆਊਟਰ ਆਊਟਰ ਤਾਂ ਨਹੀਂ ਸੀਗਾ ਸਟੇਟ ਦਾ ਰਹਿਣ ਵਾਲਾ?
ਬਿਲਕੁਲ ਪੰਜਾਬ ਦਾ ਉਹ ਇੰਡੀ ਨਹੀਂ।
ਪਹਿਲਾ ਸਵਾਲ ਇਹ ਸੀ ਵੀ ਸਾਡੇ ਜਿਹੜੇ ਸਿੱਖ ਆਰਗੇਨਾਈਜੇਸ਼ਨਸ ਨੇ, ਬਹੁਤ ਵੱਡਾ ਸਵਾਲ ਹੈ, ਜਦੋਂ ਵੀ ਕੋਈ ਪੰਜਾਬ 'ਚ ਹੈਪਨ ਹੁੰਦਾ ਹੈ ਤਾਂ ਸਿੱਖ ਆਰਗੇਨਾਈਜੇਸ਼ਨਸ ਸਾਡੀਆਂ ਐਕਟਿਵ ਹੋ ਜਾਂਦੀਆਂ ਨੇ, ਕਿਉਂਕਿ ਮਸਲਾ ਪੰਜਾਬ ਦਾ ਹੈ ਤੇ ਪੰਜਾਬ ਨਾਲ ਜੜ੍ਹਾਂ ਜੁੜੀਆਂ ਨੇ।
ਹੂੰ ਹੂੰ ਹੂੰ
ਮੈਂ ਇਸ ਵਾਰੀ really I am very surprised ਕਿ ਅੱਜ ਤੱਕ ਯਾਰ ਕਿਸੇ ਸਿੱਖ ਆਰਗੇਨਾਈਜੇਸ਼ਨ ਨੇ, ਮੈਂ ਨਹੀਂ ਕਹਿੰਦਾ ਸਾਨੂੰ ਉਹਨਾਂ ਦਾ ਸਾਥ ਚਾਹੀਦਾ, ਪਰ ਮੈਂ ਗੱਲ ਕਹਿੰਦਾ ਕਿ ਯਾਰ ਕੋਈ ਹਾਅ ਦਾ ਨਾਅਰਾ ਕਿ ਜੇਕਰ ਹਰਜਿੰਦਰ ਪੰਜਾਬ ਦਾ ਸੀ, ਮੰਨ ਗਏ ਯਾਰ ਵੀ ਉੱਥੋਂ ਦਾ ਅਮਰੀਕਾ ਦਾ ਹਜੇ ਸਿਟੀਜ਼ਨ ਨਹੀਂ ਸੀ, ਉੱਥੋਂ ਦਾ ਪੀਆਰ ਨਹੀਂ ਸੀ, ਕੀ ਹਰਜਿੰਦਰ ਇੰਡੀਆ ਦਾ ਪੰਜਾਬ ਦਾ ਸਿਟੀਜ਼ਨ ਨਹੀਂ ਸੀ?
ਹੂੰ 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 ਹੂੰ
ਜੇ ਪੰਜਾਬ ਇੰਡੀਆ ਦਾ ਸਿਟੀਜ਼ਨ ਸੀ ਤਾਂ ਕੀ ਇਹ ਮਸਲਾ ਜਿਹੜਾ ਐਡਾ ਵੱਡਾ ਪੰਜਾਬ ਦਾ ਅਠਾਈ ਸਾਲ ਦਾ ਬੱਚਾ ਧੱਕੇ ਖਾ ਰਿਹਾ ਤੇ ਪਤਾ ਲੱਗ ਰਿਹਾ ਵੀ ਯਾਰ ਬਿਨਾਂ ਕੇਸ ਉਹਦੇ ਤੋਂ ਪੱਗ ਤੋਂ, ਬਿਨਾਂ ਉਹਦੇ ਤੋਂ ਸਾਫੇ ਤੋਂ ਅੱਜ ਉਸ ਬੱਚੇ ਨੂੰ ਇੱਕ ਵੱਡੇ ਲੈਵਲ ਤੇ ਟਾਰਗੇਟ ਕੀਤਾ ਜਾ ਰਿਹਾ ਹੈ।
ਬਿਨਾਂ
ਟਾਰਗੇਟ ਕੀ ਕੀਤਾ ਜਾ ਰਿਹਾ ਹੈ? ਇਹ ਕੀਤਾ ਜਾ ਰਿਹਾ ਹੈ, ਮਸਾਂ ਮਸਾਂ ਕਰਕੇ ਅਸੀਂ ਆਪਣੀ ਇਮੇਜ ਇੰਪਰੂਵ ਕੀਤੀ ਹੈ। ਮੈਂ ਸ਼ੁਕਲਾ ਸਾਹਿਬ ਤੁਹਾਡੇ ਚੈਨਲ ਰਾਹੀਂ ਕਵਾਂਗਾ,
ਤੁਸੀਂ ਬਹੁਤ ਯੂਨਿਕ ਸ਼ਬਦ ਕਿਹਾ ਕਿ ਮਸਾਂ ਮਸਾਂ ਇਮੇਜ ਡਿਵੈਲਪ ਕੀਤੀ ਹੋਈ ਹੈ।
ਇਮੇਜ ਇੱਕ ਡਿਵੈਲਪ ਕੀਤੀ ਹੈ ਬੀਇੰਗ ਅ ਸਿੱਖ।
ਹੂੰ
ਸੋ ਮੈਂ ਗੱਲ ਕਹਿਣਾ ਕਿ ਇਹਦੇ ਨਾਲ ਕੀ ਆਪਾਂ ਇਮੇਜ ਡਿਪਿਕਟ ਕਰ ਰਹੇ ਹਾਂ, ਆਪਾਂ ਕੀ ਦਰਸਾ ਰਹੇ ਹਾਂ? ਆਪਾਂ ਇਹ ਦਰਸਾ ਰਹੇ ਹਾਂ ਵੀ ਬੇਸਿਕਲੀ ਇਹ ਜੂੜੇ ਵਾਲਾ ਬੱਚਾ ਇੱਕ ਕ੍ਰਿਮੀਨਲ ਹੈ ਔਰ ਸਾਡੀ ਕਮਿਊਨਿਟੀ ਤੇ ਟੈਗ ਲਾ ਲਾਇਆ ਜਾ ਰਿਹਾ ਵੀ ਇਹ ਕ੍ਰਿਮੀਨਲਸ ਨੇ। ਮੈਂ ਗੱਲ ਕਹਿ ਰਿਹਾ ਕਿ ਕੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਨੇ, ਸਾਡੇ ਇੱਕ ਸੌ ਸਤਾਰਾਂ ਹਲਕੇ ਜਿਹੜੇ ਐਮਐਲਏ ਸਾਹਿਬਾਨ ਨੇ, ਮੈਂ ਗੱਲ ਕਹਿ ਰਿਹਾ ਕਿ ਯਾਰ ਮੈਂਬਰ ਪਾਰਲੀਮੈਂਟ ਤੇਰਾਂ ਚੁਣੇ ਨੇ, ਸਿੱਖ ਮੈਂਬਰ ਪਾਰਲੀਮੈਂਟ ਨੇ ਸੱਤ, ਸੱਤ ਰਾਜ ਸਭਾ ਮੈਂਬਰ ਨੇ।
ਹੂੰ ਹੂੰ ਸੱਤ ਰਾਜ ਰਾਜ ਸਭਾ ਮੈਂਬਰ।
ਮੈਂ ਗੱਲ ਕਹਿ ਰਿਹਾ ਕਿ ਤੇਰਾਂ ਤੇ ਸੱਤ ਵੀਹ ਸਾਡੇ ਕੋਲ ਇਹ ਨੇ, ਇੱਕ ਸੌ ਸਤਾਰਾਂ ਉਹਨੇ ਸੀਐਮ ਸਾਹਿਬ ਨੇ। ਕੀ ਯਾਰ ਅਸੀਂ ਧਾ ਅਸੀਂ ਹਾਅ ਦਾ ਨਾਅਰਾ ਨਹੀਂ ਅਸੀਂ ਇਕੱਠੇ ਹੋ ਕੇ ਮਾਰ ਸਕਦੇ? ਕੀ ਇਹ ਆਵਾਜ਼ ਐਸ ਜੈ ਸ਼ੰਕਰ ਜਿਹੜੇ ਨੇ ਫੋਰਨ ਮਿਨਿਸਟਰ, ਕੀ ਉੱਥੋਂ ਤੱਕ ਨਹੀਂ ਪਹੁੰਚਾ ਸਕਦੇ? ਕੀ ਜੇ ਅਸੀਂ ਚੁੱਪ ਕਰਕੇ ਬੈਠੇ ਹਾਂ ਤਾਂ ਫਿਰ ਕੀ ਇਹ ਟੈਗ ਸਾਡੇ ਤੇ ਲਵਾਉਣਾ ਹੈ ਤੁਸੀਂ ਕ੍ਰਿਮੀਨਲਸ ਆ? ਇੱਕ ਬੱਚੇ ਨੂੰ ਇੱਕ ਪਟਕੇ ਦੀ ਮਨਜ਼ੂਰੀ ਨਹੀਂ, ਰੀਅਲੀ it's very ਯਾਰ ਸ਼ੇਮਫੁਲ ਕਿ ਉਸ ਬੱਚੇ ਨੂੰ ਸਾਡੀਆਂ ਰਿਲੀਜੀਅਸ ਭਾਵਨਾਵਾਂ ਨਹੀਂ ਠੇਸ ਪਹੁੰਚਦਾ, ਕਿਉਂਕਿ ਇੱਕ ਹਜੇ ਕਨਵਿਕਟਡ ਹੈ, ਹਜੇ ਹਜੇ right now the whole matter is on very initial stage. ਹਜੇ ਕੀ ਉਹ ਕਨਵਿਕਟਡ ਕਰਤਾ ਉਹਨੂੰ? ਹਜੇ ਹਜੇ ਤਾਂ ਜਸਟਿਸ ਉਹਦੇ ਖਿਲਾਫ ਪ੍ਰੋਸੀਡਿੰਗਸ ਇਨੀਸ਼ੀਏਟ ਕੀਤੀਆਂ ਨੇ ਵਿਚਾਰੇ ਦੇ। ਮੈਂ ਗੱਲ ਕਹਿਣਾ ਕਿ ਯਾਰ ਜੇਕਰ ਅਸੀਂ ਉਹਦੇ ਘਰ ਦੀ ਗੱਲ ਦੇਖੀਏ, ਮੈਂ ਨਹੀਂ ਘਰ ਹੀ ਗਿਆ ਯਾਰ, ਫਾਦਰ ਸਾਹਿਬ ਹੈ ਨਹੀਂ, ਬਜ਼ੁਰਗ ਘਰ 'ਚ ਯਾਰ, ਆਂਟੀ ਸਾਡੀ ਮਾਵਾਂ ਵਰਗੀ ਲੇਡੀ ਏ। ਮੈਂ ਗੱਲ ਕਰਦਾ, ਕੱਲ ਮੈਂ ਪਰਿਵਾਰ ਦੀ ਇੰਟਰਵਿਊ ਸੁਣਦਾ ਸੀ, ਕੁਛ ਕੁ ਜਥੇਬੰਦੀਆਂ ਤੋਂ ਉਹਨੇ ਐਲੀਗੇਸ਼ਨਸ ਲਾਏ ਯਾਰ, ਲੋਕ ਲੱਖਾਂ ਰੁਪਈਆ ਇਕੱਠਾ ਕਰ ਗਏ। ਮੈਂ ਕਹਿੰਦਾ ਯਾਰ ਵੀ ਮੈਂ ਤਾਂ ਬਾਈ ਗੱਲ ਕਰਦੇ ਸੀ, ਅਸੀਂ ਇੰਡੀਆ 'ਚ ਹਾਂ, ਸਾਡੇ ਹੱਥ ਵੱਜੇ ਨੇ।
ਉਹਨਾਂ ਨੂੰ ਕਹਿਣਾ ਪੈ ਗਿਆ ਵੀ ਸਾਨੂੰ ਫੰਡਾਂ ਦੀ ਲੋੜ ਨਹੀਂ, ਅਸੀਂ ਤਾਂ ਪੈਸੇ ਮੰਗੇ ਹੀ ਨਹੀਂ।
ਮੈਂ ਇਹੀ ਤਾਂ ਗੱਲ ਕਰ ਰਿਹਾ, ਅਸੀਂ ਸਾਡੇ ਹੱਥ ਵੱਜੇ ਨੇ, ਅਸੀਂ ਇੰਡੀਅਨ ਲਾਇਰਸ ਹਾਂ। ਮੈਂ ਗੱਲ ਕਰਦਾ ਕਿ ਸਾਡੇ ਜਿੰਨੇ ਐਨ ਆਰ I ਭੈਣ ਭਰਾ ਨੇ, ਦਸ ਦਸ ਹਜ਼ਾਰ, ਸੱਠ ਸੱਠ ਹਜ਼ਾਰ ਕਿੱਲਾ ਉੱਥੇ ਜ਼ਮੀਨ ਹੈ ਅਮਰੀਕਾ 'ਚ, ਐਲੀ ਬਾਈ ਦੱਸੇਗਾ, ਬਾਈ ਬੈਠੇ ਨੇ। ਮੈਂ ਗੱਲ ਕਰਦਾ ਕਿ ਐਨ ਆਰ I ਭੈਣ ਭਰਾ ਐਲ ਐਮ ਆਈਆਂ ਤੇ ਇਹਨਾਂ ਨੇ ਵੇਚੀਆਂ ਨੇ ਯਾਰ। ਮੈਂ ਕਹਿਣਾ ਹੀ ਚਾਹੁੰਦਾ, ਵਰਕ ਪਰਮਿਟ ਤੇ ਯਾਰ ਸਾਨੂੰ ਬਾਹਰੋਂ ਅਮਰੀਕਾ ਤੋਂ ਮਿਲਦੇ ਨੇ ਇੱਥੋਂ ਪੰਜਾਬੀਆਂ ਨੂੰ। ਹੁਣ ਤੁਸੀਂ ਕਿਉਂ ਚੁੱਪ ਕਰਕੇ ਬੈਠੇ ਹੋ?
ਮੈਂ ਦੱਸਦਾ ਇੱਕ ਗੱਲ ਛੱਡਦਾ।
ਹੂੰ ਜੀ ਜੀ ਹੂੰ
ਦੇਖੋ, ਜਿਹੜੇ ਉੱਥੇ ਗੌਰਮੈਂਟ ਅਫੀਸ਼ੀਅਲਸ ਨੇ ਨਾ ਬਾਹਰ, ਉਹਨਾਂ 'ਚ ਆਪਣੇ ਬਹੁਤ ਪੰਜਾਬੀ ਬੰਦੇ ਆ।
ਹੂੰ American,
American, Canadian, New Zealand, Australian, ਯਾਰ ਕੋਈ ਵੀ ਇਹੋ ਜਿਹੀ ਗੌਰਮੈਂਟਸ ਹੈ ਨਹੀਂ ਗੀ ਆਲ ਓਵਰ ਵਰਲਡ ਜਿਹ 'ਚ ਪੰਜਾਬੀ ਬੰਦੇ ਆਪਣੇ ਨਾ ਹੋ।
Punjabi ਹੈਗੇ ਨੇ। ਨਾ
ਐਂਡ ਇਹ ਵੀ ਨਹੀਂ ਕੋਈ ਲੋਅਰ ਲੈਵਲ ਤੇ, they are on big ranks, like ਬਹੁਤ ਵੱਡੇ ਰੈਂਕਾਂ 'ਤੇ ਬੈਠੇ ਆ।
ਹਾਂ ਹੂੰ
ਚਲੋ ਠੀਕ ਆ, ਉਹਨਾਂ ਦੀ ਕੋਈ ਕੁਛ ਬਾਊਂਡਰੀਜ਼ ਹੁੰਦੀਆਂ ਨੇ ਕਿ ਉਹ ਕਿਤੇ ਕਿੱਦਾਂ ਕਿੱਦਾਂ ਬੋਲ ਸਕਦੇ ਆ ਕਿੱਦਾਂ, ਬਟ ਯਾਰ ਜੇ ਮੈਂ ਹੀ ਨਹੀਂ ਕਹਿੰਦਾ ਪੰਜਾਬੀ ਕਰਕੇ, ਇੱਕ ਯਾਰ ਇਹ ਹਿਊਮਨ ਗਰਾਊਂਡਸ ਦੇ ਉੱਤੇ ਆਪਾਂ ਛੱਡ ਦੋ, ਪੰਜਾਬੀ ਆ, ਗਲਤੀ ਹੋ ਗਈ ਯਾਰ ਬੰਦੇ ਤੋਂ, ਠੀਕ ਆ ਨਾ, ਕੋਈ ਵੀ ਆ, ਛੱਡ ਦੋ ਪੰਜਾਬੀ ਆ, ਆਪਾਂ ਚਲੋ ਇਮੋਸ਼ਨਲ ਹੋ ਜਾਂਦੇ ਆ ਪੰਜਾਬੀ ਬੰਦਾ ਦੇਖ ਕੇ, ਛੱਡ ਦੋ ਪੰਜਾਬੀ ਕੋਈ ਵੀ ਆ ਯਾਰ, ਹਿਊਮਨ ਗਰਾਊਂਡਸ 'ਤੇ ਬੰਦਿਆਂ ਨੂੰ ਐਟਲੀਸਟ ਇੰਨਾ ਤਾਂ ਭੁੱਲਣਾ ਚਾਹੀਦਾ ਯਾਰ, ਠੀਕ ਆ ਗਲਤੀ ਹੋ ਗਈ, ਗਿਵ ਹਿਮ ਸਮਥਿੰਗ ਲਾਈਕ ਪੰਤਾਲੀ ਸਾਲ, it's too much man, like ਐਡੀ ਐਡਾ ਕੀ ਉਹਨੇ ਕ੍ਰਾਈਮ ਕਰਤਾ ਕਿ ਐਡਾ ਵੱਡਾ ਕੋਈ ਉਹਨੇ ਇਨੀਸ਼ੀਅਲੀ ਸੋਚ ਕੇ ਥੋੜ੍ਹਾ ਕਰੀਆਂ ਉਹਨੇ ਯਾਰ ਚੀਜ਼ਾਂ, ਹੈ ਨਾ।
ਹੂੰ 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 ਐਕਸੀਡੈਂਟ ਹੋ
ਉੱਥੇ ਲੋਕੀ ਕਿਵੇਂ ਜਵਾਕ ਮਾਰ ਦਿੰਦੇ ਯਾਰ। ਉਹ ਮੰਨਿਆ ਕਿ ਉਹ ਇੰਟੈਂਸ਼ਨਲੀ ਕਰ ਰਹੇ ਆ ਉਹ ਚੀਜ਼ਾਂ, ਪਰ ਇਹਨੇ ਇੰਟੈਂਸ਼ਨਲੀ ਥੋੜ੍ਹਾ ਜਿਹਾ ਕੁਛ ਕੀਤਾ ਯਾਰ, ਇਹ ਜਸਟ ਮੇਡ ਅ ਯੂ ਟਰਨ, ਉਹ ਤੋਂ ਗਲਤੀ ਹੋ ਗਈ।
ਹੂੰ
ਸੋ ਮੈਨੂੰ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਪੰਜਾਬੀ ਆਪਣੇ ਉੱਥੇ ਬੈਠੇ ਆ ਯਾਰ, ਬਹੁਤ ਤਕੜੇ ਲੈਵਲ 'ਤੇ ਲੋਕ ਬੈਠੇ ਹੋਏ ਯਾਰ, ਅੱਗੇ ਆਉਣਾ ਚਾਹੀਦਾ ਸਾਰਿਆਂ ਨੂੰ।
ਹੂੰ ਅੱਗੇ ਆਉਣਾ ਚਾਹੀਦਾ। ਮੇਰਾ ਲਾਸਟ ਕਮੈਂਟ ਹੈ ਤੁਹਾਤੋਂ ਕਿ ਉਹਨੂੰ ਅਹ, ਇੱਕ ਕ੍ਰਿਮੀਨਲ ਦੀ ਤਰ੍ਹਾਂ ਟਰੀਟ ਕਰਨਾ ਚਾਹੀਦਾ?
ਦੇਖੋ, ਮੈਂ ਇੱਕ ਚੀਜ਼ ਤੁਹਾਨੂੰ ਕਹੂੰਗਾ ਕਿ ਆਪਾਂ ਨੂੰ ਨਾ ਸਾਨੂੰ ਸਮਝ ਆਉਣੀ ਚਾਹੀਦੀ ਹੈ।
ਹੂੰ
ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਬੜੇ ਫੋਰਨਰਸ ਦੇਖੇ ਨੇ, ਜਦੋਂ ਅਸੀਂ ਡਿਬੇਟਸ ਤੇ ਬੈਠਦੇ ਆ ਨਾ, ਐਂਟੀ ਇੰਡੀਆ ਬੋਲਦੇ ਨੇ।
ਜੀ ਜੀ ਹੂੰ
ਮੈਂ ਬੜੀ ਵੱਡੀ ਚੀਜ਼ ਲੱਗਾ ਤੁਹਾਡੇ ਚੈਨਲ 'ਚ ਦੱਸਣਾ ਅੱਜ।
ਕੌਣ ਕੌਣ ਉਹ ਲੋਕ ਨੇ?
ਉਹ ਬੜੇ ਲੋਕ ਨੇ ਕਿ ਮੈਂ ਮੋਸਟਲੀ ਦੇਖੇ ਨੇ ਕਿ ਜਿਹੜੇ ਬਾਹਰੋਂ ਆਉਂਦੇ ਨੇ ਨਾ, ਵੀ ਯਾਰ ਇੰਡੀਆ 'ਚ ਆ ਨਹੀਂ, ਇੰਡੀਆ 'ਚ ਆ ਨਹੀਂ, ਇਹਦੀ ਸਰਕਾਰ ਆ ਨਹੀਂ, ਆ ਨਹੀਂ। ਮੈਂ ਐਲੀ ਦੀ ਗੱਲ ਨਹੀਂ ਕਰ ਰਿਹਾ, ਇਹਨੇ ਕਦੀ ਇਸ ਗੱਲ ਤੇ ਗੱਲ ਨਹੀਂ ਕੀਤੀ, ਮੈਂ ਅਦਰਵਾਈਜ਼ ਜਨਰਲ ਗੱਲ ਕਰ ਰਿਹਾ ਬਈ ਕੀ ਤੁਸੀਂ ਇੱਥੇ ਇੰਡੀਆ ਨੂੰ ਤਾਂ ਜਿੱਥੋਂ ਆਪਾਂ ਲੈ ਕੇ ਸਾਡਾ ਦੇਸ਼ ਏ, ਕਾਨੂੰਨ ਬਣਾਏ ਸੀ ਨਾ ਮੋਦੀ ਨੇ ਤਿੰਨ, ਐਜੀਟੇਸ਼ਨ ਕੀਤਾ, ਮੈਂ ਕਹਿੰਦਾ ਯਾਰ ਮੈਂ ਇਸ ਚੀਜ਼ ਨੂੰ ਸਲੂਟ ਕਰਦਾ ਵੀ ਇੱਕ ਵੀ ਬੰਦੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਸੀ, ਅਸੀਂ ਵੀ ਬੋਲਦੇ ਰਹੇ ਹਾਂ, ਐਲੀ ਵੀ ਉੱਥੇ ਜਾ ਕੇ ਐਜੀਟੇਸ਼ਨ 'ਚ ਬੋਲਿਆ ਬਈ।
ਜਨਰਲੀ ਬਿਲਕੁਲ ਸਹੀ ਗੱਲ ਹੈ। ਭੱਜਣ
ਉਸ ਤੋਂ ਬਾਅਦ ਉਹ ਵਿਡਰੋ ਹੋਏ ਨਾ, ਦੇਸ਼ ਸੀ ਆਪਣਾ।
ਜੀ।
ਹੁਣ ਮੈਂ ਇਹ ਕਹੂੰਗਾ ਕਿ ਯਾਰ ਅਮਰੀਕਾ ਦੇ ਵਿੱਚ, ਫਰਾਂਸ ਦੇ ਵਿੱਚ ਪਗੜੀ ਦਾ ਮਸਲਾ ਆਪਾਂ ਨੂੰ ਪਤਾ ਕਿ ਕਿਸ ਲੈਵਲ ਤੱਕ ਚੱਲਿਆ ਹੈ ਕਿ ਅਮਰੀਕਾ ਦੇ ਵਿੱਚ ਮੈਂ ਕਹਿੰਦਾ ਯਾਰ ਬਿਲਕੁਲ ਠੀਕ ਹੈ, ਮੁੰਡੇ ਸਾਡੇ ਤੋਂ ਗਲਤੀ ਹੋ ਗਈ।
ਹੂੰ
ਮੈਂ ਇਸ ਗੱਲ ਨਾਲ ਵੀ ਸਹਿਮਤ ਆ ਵੀ ਯੂ ਟਰਨ ਵੱਜ ਗਿਆ ਉਹਨਾਂ ਦੇ ਉੱਥੋਂ ਦੇ ਕਾਨੂੰਨ ਨੇ।
ਹੂੰ ਬਿਲਕੁਲ।
ਉਹ ਯਾਰ ਤੁਸੀਂ ਇੰਨੀ ਕੁ ਤਾਂ ਰਿਪਰੈਜ਼ੈਂਟੇਸ਼ਨ ਕਰਾ ਲਓ ਕਿ ਐਟਲੀਸਟ ਯਾਰ ਉਹਨੂੰ ਪੇਸ਼ ਕਰਨ ਲੱਗੇ ਹੋ ਕੋਰਟ 'ਚ, ਉਹਦੀ ਪੱਗ,
ਹੂੰ
ਪਟਕਾ।
ਉਹਦਾ ਪਟਕਾ ਤਾਂ ਬਣਾ ਲਓ। ਮੈਂ ਆਪਣੇ ਉੱਥੋਂ ਦੇ, ਦੇਖੋ ਤੁਸੀਂ, ਮੈਂ ਕਹਿੰਦਾ ਯਾਰ ਮੈਨੂੰ ਸਾਨੂੰ ਬੜੇ ਫੋਨ ਆਉਣਗੇ, ਸਾਡੇ ਇੰਨੇ ਸੈਨੇਟਰ ਨੇ ਜੀ, ਆਹ ਸਾਡੇ ਮਿਨਿਸਟਰ ਬਣ ਕੇ, ਬਹੁਤ ਅੱਛੀ ਗੱਲ ਹੈ ਯਾਰ, ਤੁਸੀਂ ਮਹਾਰਾਜ ਤੁਹਾਨੂੰ ਚਾਰ ਤਰੱਕੀਆਂ ਦੇਵੇ, ਪਰ ਯਾਰ ਐਟਲੀਸਟ ਮੈਂ ਇਹ ਕਹੂੰਗਾ ਕਿ ਸਾਡੀ ਉਹ ਇੰਨੀ ਬੁਰੀ ਚੀਜ਼ ਲੱਗੀ ਭਾਜੀ, ਤੁਸੀਂ ਉਸ ਬੱਚੇ ਦਾ ਹਾਲ ਦੇਖੋ ਕਿ ਜਿਹਨੂੰ ਨੰਗੇ ਸਿਰ, ਜਿਹਨੂੰ ਇਹ ਇਜਾਜ਼ਤ ਨਹੀਂ, ਹੋ ਸਕਦਾ ਹੋ ਸਕਦਾ ਉਹਨੇ ਇਹ ਕਿਹਾ ਹੋਏ ਕਿ ਤੂੰ ਕੈਪ ਲੈ ਲੈ।
ਅੱਛਾ, ਉੱਪਰੋਂ ਉਹ ਬਾਹਰ ਸਵਾਲ ਪੁੱਛੀ
ਤੁਸੀਂ ਉਸ ਬੱਚੇ ਨੂੰ, ਮੈਂ ਮੈਂ ਸਲੂਟ ਵੀ ਕਰਦਾ, ਉਹ ਵਾਲ ਵੀ ਕਟਾ ਸਕਦਾ ਸੀ, ਕਿਉਂਕਿ ਜਿਹਦਾ ਜਲੂਸ ਵਰਲਡ ਲੈਵਲ ਤੇ ਨਿਕਲ ਸਕਦਾ ਜਾਂ ਜਿਵੇਂ ਪੋਨੀ ਕਰ ਲੈਂਦੇ ਨੇ।
ਜਾਂ ਪਿੱਛੇ ਪੋਨੀ ਕਰ।
ਪਰ ਉਸ ਬੱਚੇ ਨੂੰ ਮੈਂ ਇਸ ਚੀਜ਼ ਦੀ, ਮੈਂ ਆਪਣੇ ਜਥੇਬੰਦੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਅੱਜ ਅੱਗੇ ਆਓ।
ਬਿਲਕੁਲ ਸਹੀ ਗੱਲ, ਬਹੁਤ ਵੱਡੀ।
ਆਪਾਂ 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 ਕਹਿੰਦੇ ਨਾ ਅਸੀਂ ਵਰਲਡ ਜਿੱਤ ਸਕਦੇ ਹਾਂ ਜੇ ਅਸੀਂ ਇਕੱਠੇ ਹੋ ਜਾਈਏ। ਮੈਂ ਕਹੂੰਗਾ ਕਿ ਪੰਜਾਬੀਆਂ ਨੂੰ, ਜਿਹਦੇ ਚ ਮੇਰੇ ਹਿੰਦੂ ਵੀਰ ਵੀ ਨੇ, ਮੇਰੇ ਸਾਡੇ ਮੁਸਲਮਾਨ ਵੀ ਨੇ, ਸਾਡੇ ਸਰਦਾਰ ਭਾਈ ਵੀ ਨੇ, ਵੀ ਆਪਾਂ ਸਾਰੇ ਤਹੱਈਆ ਕਰ ਲਈਏ ਕਿ ਯਾਰ ਅਸੀਂ ਇਸ ਬੱਚੇ ਲਈ ਜਿੱਥੋਂ ਤੱਕ ਵੀ ਹੋਏਗਾ, ਮਹਿੰਗੇ ਵਕੀਲ ਕਰਨੇ ਪਏ ਸਾਨੂੰ, ਉੱਥੇ ਕੌਂਸਲਸ, ਟਰਾਂਸਲੇਟਰਸ, ਜੋ ਹੈਲਪ ਹੋਏਗੀ, ਠੀਕ ਹੈ, ਵੀ ਜਸਟਿਸ ਫॉर ਹਰਜਿੰਦਰ ਦੀ ਭਾਜੀ ਇੱਕ ਮੁਹਿੰਮ ਜਿਹੜੀ ਹੈ ਉਹ
ਜਸਟਿਸ ਫੋਰ ਹਰਜਿੰਦਰ ਯਾਰ।
ਅੱਛਾ, ਇੱਕ ਚੀਜ਼ ਘੁੰਮਣ ਸਾਹਿਬ, ਜਿਹੜੀ ਸੋਸ਼ਲ ਮੀਡੀਆ ਤੇ ਕੰਪੇਨ ਚੱਲ ਰਹੀ ਹੈ, ਉਹਦਾ ਕਿੰਨਾ
ਤੁਹਾਡੇ ਚੈਨਲ ਰਾਹੀਂ ਕਵਾਂਗਾ।
ਨਹੀਂ ਨਹੀਂ, ਉਹ
ਫਰਕ?
ਉਹਦਾ ਕੋਈ ਉਹ ਨਹੀਂ ਹੈਗਾ ਜੀ। ਦੇਖੋ ਸੋਸ਼ਲੀ ਅੱਜ ਪੰਤਾਲੀ ਸਾਲ, ਹਜੇ ਤਾਂ it's a beginning. Eli ਅਸੀਂ ਹੁਣੇ ਬੈਠੇ ਡਿਸਕਸ ਕਰੀ ਜਾਂਦੇ ਸੀ ਕਿ ਹਜੇ ਤਾਂ ਯਾਰ ਜੂਰੀ ਨੇ ਭਾਜੀ ਹਜੇ ਤਾਂ ਐਵੀਡੈਂਸ ਕਲੈਕਟ ਕਰ ਰਹੇ ਨੇ, ਠੀਕ ਹੈ, ਹਜੇ ਤਾਂ ਇਹ ਤੁਸੀਂ ਕਹਿ ਲਓ ਕਿ ਹਜੇ ਤਾਂ ਬਿਗਨਿੰਗ ਹੋਈ ਹੈ ਜੀ, ਪਹਿਲਾ ਜਿਹਨੂੰ ਪਹਿਲਾ ਸਟੈਪ ਕਹਿੰਦੇ ਆ, ਹਜੇ ਤਾਂ ਅਸੀਂ ਉਹ ਚੜ੍ਹੇ ਆ।
ਜੀ।
ਹਾਂ, ਨੋ ਡਾਊਟ ਉਹ ਚੀਜ਼ ਦੇਖ ਰਹੀ ਹੈ ਕਿ ਇਹਦੇ 'ਚ ਸਜ਼ਾ ਪੰਤਾਲੀ ਸਾਲ ਹੋ ਸਕਦੀ ਹੈ, ਹੋ ਸਕਦੀ ਹੈ।
ਹੋ ਸਕਦੀ ਪਰ ਹੋਣੀ ਹੋਣੀ ਨਹੀਂ ਬ్రో, it's too much. ਇਹ ਕੋਈ ਵੀ ਕਿਸੇ ਵੀ ਕੰਟਰੀ ਦਾ ਲਾਅ ਇੱਦਾਂ ਨਹੀਂ ਕਰਦਾ। ਚਲੋ ਜੇ ਉਹਦੀ ਵਿਚਾਰੇ ਦੀ ਮਾੜੀ ਕਿਸਮਤ ਹੋਈ ਹੋ ਜੂਗੀ, ਪਰ ਉਹਨੂੰ ਡਿਫੈਂਡ ਕਰਨ ਵਾਲੀਆਂ ਬਹੁਤ ਚੀਜ਼ਾਂ ਪਈਆਂ। ਉਹ ਡਿਫੈਂਡ ਹੋ ਹਾਂ ਉਹ ਡਿਫੈਂਡ ਹੋ ਸਕਦੀਆਂ ਨੇ, ਬਟ ਇਹ ਇਹ ਕੋਈ ਸੈਂਸ ਹੀ ਨਹੀਂ ਬਣਦੀ ਬ్రో, ਇੰਨਾ ਇਹ ਕੋਈ ਹੈ ਹੀ ਨਹੀਂ, ਸੈਂਸ ਹੀ ਨਹੀਂ ਬਣਦੀ ਇਹ ਚੀਜ਼ ਦੀ, ਪੰਤਾਲੀ ਸਾਲ ਦੀ ਕੋਈ ਸਜ਼ਾ ਯਾਰ।
ਖੜੇ ਹੋ ਨਾਲ। ਹੂੰ
ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਜਿਹੜੇ ਇੱਕ ਨਾ ਸੋਸ਼ਲ ਮੀਡੀਆ ਦੀ ਸਵਾਲ ਪੁੱਛਿਆ, ਪਹਿਲਾਂ ਤਾਂ ਸਾਡੇ ਹੀ ਭੈਣ ਭਰਾ ਓਏ ਜੋ ਪਤਾ ਨਹੀਂ ਉਹਨੂੰ ਫਰਕ ਹੀ ਨਹੀਂ ਪਿਆ, ਵੀ ਹੁਣ ਉਹ ਕੀ ਚੀਕਾਂ ਲੱਗ ਪਵੇ ਮਾਰਨ, ਰੋਣ ਲੱਗ ਪਵੇ। ਸੈਕੰਡ, ਜਿਹੜਾ ਹੁਣ ਉੱਥੇ ਕੋਈ ਟ੍ਰਾਇਲ ਚਲਾ ਰਹੀ ਹੈ ਜੂਰੀ, ਉੱਥੋਂ ਦੀ ਜੂਰੀ ਟ੍ਰਾਇਲ ਚੱਲੀ ਜਾਂਦਾ, ਉਹਦੇ ਬੇਹੁਦਾ ਜਿਹੇ ਸਵਾਲ ਇਹੋ ਜਿਹੇ, ਉਹਨੂੰ ਅੱਠ ਸਵਾਲ ਪੁੱਛ ਰਹੇ ਟ੍ਰੈਫਿਕ ਰੂਲਸ ਵਿੱਚੋਂ ਚਾਰ ਕੋ ਦਸ ਤੇ ਚਾਰ ਨਹੀਂ ਦੱਸੇ। ਉਹ ਯਾਰ, ਉਹ ਡੀਪ ਸ਼ੌਕ 'ਚ ਉਹਨੂੰ ਸਟ੍ਰੈਸ ਹੈ, ਉਹ ਟਰੋਮਾ 'ਚ ਹੈ। ਅੱਜ ਮੈਨੂੰ ਬਾਈ ਜੀ ਸਟ੍ਰੈਸ ਹੋ ਜਾਵੇ, ਮੈਨੂੰ ਪਤਾ ਹੋਵੇ ਮੈਨੂੰ ਇੰਨੇ ਸਾਲ ਲੱਗੇ ਨੇ ਟੰਗਣ, ਜੂਰੀ ਕੋਲ ਕੇਸ ਭੇਜਤਾ, ਤਾਂ ਕੀ ਯਾਰ ਬੰਦਾ ਮੌਕੇ ਤੇ ਰਿਪਲਾਈ ਕਰ ਸਕੇਗਾ? ਕੀ ਉਹ ਤੁਹਾਨੂੰ ਮੌਕੇ ਦੇ ਉੱਪਰ ਤੁਹਾਨੂੰ ਦੱਸੇ ਹੋ? ਮੈਂ ਇਹ ਗੱਲ ਕਰਨਾ ਵੀ ਇਮੀਡੀਏਟਲੀ ਜਿੰਨਾ ਵੀ ਆਪਣਾ ਭੈਣ ਭਰਾ ਹੈ, ਚੰਗੀਆਂ ਚੀਜ਼ਾਂ ਸਪਰੈਡ ਕਰੋ। ਹੁਣ ਕੁਛ ਕੁ ਬੰਦੇ ਨੇ ਵਿਚਾਰੇ, ਉਹਨਾਂ ਦਾ ਮੈਨੂੰ ਪਤਾ ਮਾਈਂਡ ਦਾ ਜਿਹੜਾ ਸੀਮਤ ਦਾਇਰਾ ਹੈ। ਮੈਂ ਕਹਿੰਦਾ ਯਾਰ ਵੀ ਜਿਹੜੇ ਚੰਗੇ ਐਕਸਪਰਟਸ ਨੇ, ਬਾਹਰਲੇ ਐਨ ਆਰ ਆਈ ਭੈਣ ਭਰਾ ਨੇ, ਜਿਹੜੇ ਚੰਗੇ ਵੈਲ ਟੂ do ਨੇ, ਮੈਂਬਰ ਪਾਰਲੀਮੈਂਟਸ ਨੇ ਸਾਡੇ ਇੱਥੋਂ ਵਾਲੇ ਭਾਵੇਂ ਬਾਹਰ ਵਾਲੇ, ਸਾਰੇ ਧਈਆ ਮਾਰ ਲਈਏ ਵੀ ਹਰਜਿੰਦਰ ਲਈ ਅਸੀਂ ਇਨਸਾਫ ਲੈਣਾ ਹੈ। ਫਿਰ ਸਾਨੂੰ ਕਿਤੇ ਨਾ ਕਿਤੇ ਜਾ ਕੇ ਅਸੀਂ ਆਪਣੇ ਭਰਾ ਨੂੰ ਅਸੀਂ ਵਾਪਸ ਆਪਣੇ ਘਰ ਦੇ ਵਿੱਚ ਉਹਦੀ ਮਾਂ ਦੇ ਅਸੀਂ ਸਪੁਰਦ ਕਰ ਸਕਦੇ ਹਾਂ।
ਬਹੁਤ ਮਿਹਰਬਾਨੀ। ਤਾਂ ਘੁੰਮਣ ਬ੍ਰਦਰਸ ਮੌਜੂਦ ਸੀ, ਐਲੀ ਮਾਂਗਟ ਮੌਜੂਦ ਸੀ। ਐਲੀ ਮਾਂਗਟ ਨੇ ਆਪਣਾ ਤਜਰਬਾ ਸ਼ੇਅਰ ਕੀਤਾ ਕਿ ਟਰੱਕਿੰਗ ਬਾਹਰਲੇ ਦੇਸ਼ਾਂ ਦੇ ਵਿੱਚ ਮੁਸ਼ਕਿਲ ਕਿੰਨੀ ਹੈ। ਕੋਈ ਆਮ ਬੰਦਾ ਟਰੱਕ ਨਹੀਂ ਚਲਾ ਸਕਦਾ, ਤੁਸੀਂ ਬਹੁਤ ਸਖਤ ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਲਾਇਸੈਂਸ ਮਿਲਦਾ ਹੈ। ਭਾਰਤ ਵ- ਦੇ ਵਿੱਚ ਕਾਨੂੰਨ ਥੋੜੀ ਸੁਖਾਲੇ ਜ਼ਰੂਰ ਨੇ, ਪਰ ਕਹਿੰਦੇ ਗਲਤੀ ਜ਼ਰੂਰ ਹੋਈ ਆ। ਉਹ ਯੂ ਟਰਨ ਤੋਂ ਬਾਅਦ ਦਾ ਅਗਰ ਜ਼ਿਕਰ ਕਰਿਆ ਜਾਵੇ ਤਾਂ ਕਹਿੰਦੇ ਯੂ ਟਰਨ ਗਲਤ ਜ਼ਰੂਰ ਵੱਜ ਗਿਆ, ਪਰ ਪੰਤਾਲੀ ਸਾਲ ਦੀ ਸਜ਼ਾ ਨਾਕਾਬਲ ਹੈ। ਟੈਕਨੀਕਲ ਪੁਆਇੰਟ ਸੇ ਘੁੰਮਣ ਬ੍ਰਦਰ ਮੌਜੂਦ ਸੀ, ਐਡਵੋਕੇਟ। ਉਹਨਾਂ ਦਾ ਕਹਿਣਾ ਹੈ ਕਿ ਟਾਰਗੇਟ ਕੀਤਾ ਜਾ ਰਿਹਾ ਹੈ, ਕਿ ਵਜ੍ਹਾ ਰੰਜਿਸ਼ ਕੀ ਸੀ, ਐਕਸੀਡੈਂਟ ਕੀ ਜਾਣਬੁੱਝ ਕੇ ਹੋਇਆ, ਬਹੁਤ ਸਾਰੀਆਂ ਚੀਜ਼ਾਂ ਤੇ ਖੁੱਲ੍ਹ ਕੇ ਇਹ ਜਿਹੜੀ ਹੈ ਰਾਏ ਦਿੱਤੀ ਗਈ ਹੈ। ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਮੁਹਿੰਮ ਵਿੱਢਣੀ ਚਾਹੀਦੀ ਹੈ justice for Harjinder. Camera person Roshan ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।